ਕਰ ਲਈ ਵੀ ਸਾਢੇ ਕੁ ਬਾਰਾਂ ਹਜ਼ਾਰ ਦਾ ਰਹਿ ਜੂ ਸਬਸਿਡੀ ਮਿਲ ਕੇ ਆਪਾਂ ਨੂੰ ਇਹ।
ਹਾਂਜੀ ਹਾਂ, ਇਹ ਚਾਲੀ ਪਰਸੈਂਟ ਸਬਸਿਡੀ ਦਾ ਮਤਲਬ ਤਕਰੀਬਨ ਚਾਰ ਤੋਂ ਅੱਠ ਹਜ਼ਾਰ, ਦਸ ਹਜ਼ਾਰ ਰੁਪਏ ਦੇ ਸਬਸਿਡੀ ਆ ਜਾਂਦੀ ਹੈ ਜੀ।
ਹੂੰ ਠੀਕ
ਸਾਢੇ ਇੱਕੀ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ, ਡੇਢ ਫੁੱਟ ਦਾ ਇਹ 'ਚ ਰੋਟਾਵੇਟਰ ਦਾ, ਤਿੰਨ ਹਾਰਸ ਪਾਵਰ ਦਾ ਇੰਜਣ ਹੈ।
ਠੀਕ ਹੈ। ਇਹ ਪਾਣੀ ਕਿਵੇਂ ਚੱਕਦਾ?
ਇਹ ਜਿਹੜਾ ਹੈਗਾ ਜੀ ਮੂਹਰੇ ਲੱਗ ਜਾਂਦਾ, ਠੀਕ ਹੈ ਜੀ, ਤੇ ਇਹ ਪਾਣੀ ਦੇ ਵਿੱਚ ਡੁਬੋ ਦਿਓ ਕਿਉਂਕਿ ਸ਼ਾਫਟ ਲੰਬੀ ਹੈ ਤੁਸੀਂ।
ਹਾਂਜੀ। ਕੀ ਆਈਟਮ ਹੈ?
ਇਹ ਜਿਹੜਾ ਹੈਗਾ ਜੀ ਲਾਨ ਮੂਵਰ ਹੈ ਰਿਮੋਟ ਕੰਟਰੋਲ ਦੇ ਨਾਲ, ਠੀਕ ਹੈ ਜੀ।
ਅੱਛਾ ਜੀ।
ਇਹਦੇ ਵਿੱਚ ਇਹਦੇ ਵਿੱਚ ਰਿਮੋਟ ਲੱਗਿਆ ਹੋਇਆ ਤੇ ਆ ਜਾਂਦੇ ਨੇ, ਜਿਵੇਂ ਪੱਠੇ ਪੁੱਠੇ ਵੱਢਣੇ ਆ, ਕਣਕ ਵੱਢਣੀ ਆ ਜਾਂ ਖਾਲ ਖੂਲ ਚ ਘਾਹ ਘੂ ਹੋ ਜਾਂਦਾ ਉਹ ਵੱਢਣਾ, ਘਰੇ ਲਾਨ ਦੇ ਵਿੱਚ ਵੱਢਣਾ, ਬਰਸੀਮ ਵੱਢਣਾ, ਮੱਕੀ ਮੁੱਕੀ ਵੱਢਣੀ ਆ।
ਬਰਸੀਮ ਹੈ। ਹੂੰ। ਲਓ ਬਈ, ਕਿਸਾਨ ਵੀਰਾਂ ਦੇ ਕੰਮ ਦੀ ਵੀਡੀਓ ਹੈ। ਖੇਤੀਬਾੜੀ ਵਿੱਚ ਕੰਮ ਨਾਲ ਛੋਟੇ ਸੰਦ ਤੋਂ ਲੈ ਕੇ ਵੱਡੇ ਸੰਦ ਤੱਕ ਵੱਡੇ ਵੱਡੇ ਇੰਪਲੀਮੈਂਟ ਦਿਖਾਵਾਂਗੇ। ਸਬਸਿਡੀ ਬਾਰੇ ਵੀ ਗੱਲ ਕਰਦੇ ਵੀ ਕਿਹੜੇ ਕਿਹੜੇ ਇੰਪਲੀਮੈਂਟ ਤੇ ਕਿਹੜੇ ਕਿਹੜੇ ਸੰਦਾਂ ਤੇ ਆਪਾਂ ਨੂੰ ਸਬਸਿਡੀ ਮਿਲਦੀ ਹੈ। ਆਪਾਂ ਪਹੁੰਚੇ ਲੁਧਿਆਣੇ ਦੇ ਵਿੱਚ ਗਿੱਲ ਸ਼ਹਿਰ ਦੇ ਵਿੱਚ ਸਪਰੇਮੈਨ ਵਾਲਿਆਂ ਦੇ ਬਾਈਆਂ ਦੇ। ਬਾਕੀ ਬਾਈਆਂ ਦਾ ਨਾਮ ਬਹੁਤ ਹੈ, ਬਾਕੀ ਇਕੱਲੇ ਇਕੱਲੇ ਆਪਾਂ ਇੰਪਲੀਮੈਂਟ ਬਾਰੇ ਜਾਣਕਾਰੀ ਲੈਣੇ ਵੀ ਕਿਹੜੇ ਕਿਹੜੇ ਇੱਥੇ ਆਪਾਂ ਨੂੰ ਇੰਪਲੀਮੈਂਟ ਮਿਲਦੇ ਆ। ਤੇ ਹਰਸ਼ ਬਾਈ ਆਪਾਂ ਨੂੰ ਜਾਣਕਾਰੀ ਦੇਣਗੇ। ਹਰਸ਼ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਮੇਰੇ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ ਮੇਰੇ ਲੁਧਿਆਣੇ ਵਾਲੀ ਗਿੱਲ ਪਿੰਡ ਦੇ ਵਿੱਚ ਸਪਰੇਮੈਨ ਵਾਲੀ ਫੈਕਟਰੀ ਦੇ ਵਿੱਚ, ਜਿੱਥੇ ਅਸੀਂ ਤਰ੍ਹਾਂ ਤਰ੍ਹਾਂ ਦੇ ਛੋਟੇ ਛੋਟੇ ਯੰਤਰ ਕਿਸਾਨਾਂ ਲਈ ਬਣਾਉਂਦੇ ਹਾਂ।
ਹੂੰ ਜੀ ਬਾਈ, ਆਪਾਂ ਸਟਾਰਟਿੰਗ ਤੋਂ ਹੀ ਗੱਲ ਕਰ ਲਈਏ, ਆਪਾਂ ਧੁਰ ਤੱਕ ਸਾਰੀ ਆਪਾਂ ਟੂਰ ਕਰਾ ਦੀ ਕਿਸਾਨਾਂ ਨੂੰ, ਹਨਾ ਜੀ?
ਠੀਕ ਹੈ ਜੀ, ਅੱਜ ਮੈਂ ਤੁਹਾਨੂੰ ਦਿਖਾ ਦੂੰਗਾ ਇੱਕ ਇੱਕ ਸਾਰੀ ਦੀ ਵੀ ਕੀ ਕੀ ਇੰਪਲੀਮੈਂਟ ਆਪਣੇ ਕੋਲ ਹੈਗੇ ਆ। ਫਿਰ ਚਾਹੇ ਤੁਸੀਂ ਗੁਡਾਈ ਵਾਲੇ ਯੰਤਰ ਲੈਣੇ ਹੋਣ, ਜਿਵੇਂ ਕਿ ਛੋਟੇ ਰੋਟਾਵੇਟਰ ਹੋ ਗਏ, ਇਹ ਸਾਢੇ ਇੱਕੀ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ, ਡੇਢ ਫੁੱਟ ਦਾ ਇਹ 'ਚ ਰੋਟਾਵੇਟਰ ਹੈ, ਤਿੰਨ ਹਾਰਸ ਪਾਵਰ ਦਾ ਇੰਜਣ ਹੈ।
ਠੀਕ ਹੈ। ਹੂੰ
ਇਹ ਜੀ ਵੱਡੇ ਲੈਣੇ ਆ ਫੋਰ ਸਟ੍ਰੋਕ ਵਾਲੇ, ਜਿਵੇਂ ਮੋਟਰਸਾਈਕਲ ਵਾਲੇ ਇੰਜਣ ਵਾਲੇ, ਤਾਂ ਇਹ ਪੈਂਦਾ ਪੱਚੀ ਹਜ਼ਾਰ ਰੁਪਏ ਦਾ।
ਹੂੰ ਪੈਟਰੋਲ ਵਾਲੇ, ਹਨਾ ਬਾਈ?
ਹਾਂਜੀ ਹਾਂ, ਉਹ ਤੋਂ ਬਾਅਦ ਜੇ ਆਪਾਂ ਵੱਡੇ ਵੱਡੇ ਜਾਈਏ ਨਾ, ਜਿਵੇਂ ਖੇਤੀ ਬੰਦੇ ਦੀ ਕਿਸੇ ਦੀ ਤਿੰਨ ਚਾਰ ਕਿੱਲੇ ਦੀ ਆ, ਤਾਂ ਉਹ ਆਹ ਮਾਡਲ ਦੇ ਸਕਦਾ।
ਹੂੰ ਹੂੰ
ਉਹ ਇਹ ਜਿਹੜਾ ਹੈਗਾ ਪੈਂਤੀ ਹਜ਼ਾਰ ਰੁਪਏ ਦਾ ਪੈਂਦਾ। ਇਹ 'ਚ ਤਿੰਨ ਫੁੱਟ ਦਾ ਰੋਟਾਵੇਟਰ ਮਿਲਦਾ, ਇਹ 'ਚ ਗੇਅਰ ਵੀ ਮਿਲਦੇ ਨੇ, ਆਹ ਪਹਿਲਾ ਗੇਅਰ, ਦੂਜਾ gear, high low back gear ਵੀ ਮਿਲਦੇ ਨੇ।
ਹੂੰ ਠੀਕ ਹੈ। ਨਹੀਂ ਬਾਈ, ਜਿਵੇਂ ਇੱਕੀ ਹਜ਼ਾਰ ਤੋਂ ਸਟਾਰਟ ਹੋ ਗਿਆ ਨਾ ਇਹ, ਸਬਸਿਡੀ ਇਹਦੇ ਮਿਲੂਗੀ?
ਹਾਂਜੀ ਹਾਂ, ਸਾਢੇ ਇੱਕੀ ਹਜ਼ਾਰ ਤੋਂ ਲੈ ਕੇ ਜਿਹੜੇ ਮੇਰੇ ਕੋਲ ਵੱਡੇ ਹੈਗੇ ਨੇ ਸਾਰੇ ਦੇ ਆਪਣੇ ਸਾਰੇ ਮਾਡਲਾਂ ਦੇ, ਜੇ ਬੰਦਾ ਸਬਜ਼ੀ ਜਾਂ ਬਾਗਬਾਨੀ ਕਰਦਾ ਉਹਨੂੰ ਸਬਸਿਡੀ ਮਿਲਦੀ ਆ।
ਲਗਭਗ ਕਿੰਨੀ ਕੁ ਮਿਲ ਜਾਂਦੀ ਸਬਸਿਡੀ ਬਾਈ?
ਇਹਦੇ ਵਿੱਚ ਚਾਲੀ ਤੋਂ ਪੰਜਾਹ ਪਰਸੈਂਟ ਸਬਸਿਡੀ ਹੁੰਦੀ ਆ। ਬੰਦੇ ਕੋਲੇ ਜਿਹੜੀ ਹੈਗੀ ਆ ਉਹਨੂੰ ਮਹਿਕਮੇ ਦੀ ਸ਼ਰਤਾਂ ਜਿਹੜੀਆਂ ਹੁੰਦੀਆਂ, ਤਕਰੀਬਨ ਕਿੱਲਾ ਸਵਾ ਕਿੱਲਾ ਜਿਹੜਾ ਹੈਗਾ ਸਬਜ਼ੀ ਦਾ ਬਾਗ ਦਾ ਹੋਵੇ ਤਾਂ ਉਹਨੂੰ।
ਹੂੰ ਜੇ ਆਪਾਂ ਆਪਾਂ ਗੱਲ ਕਰ ਲਈਏ ਵੀ ਸਾਢੇ ਕੁ ਬਾਰਾਂ ਹਜ਼ਾਰ ਦਾ ਰਹਿ ਜੂ ਸਬਸਿਡੀ ਮਿਲ ਕੇ ਆਪਾਂ ਨੂੰ ਇਹ।
ਹਾਂਜੀ ਹਾਂ, ਇਹ ਚਾਲੀ ਪਰਸੈਂਟ ਸਬਸਿਡੀ ਦਾ ਮਤਲਬ ਤਕਰੀਬਨ ਚਾਰ ਤੋਂ ਅੱਠ ਹਜ਼ਾਰ, ਦਸ ਹਜ਼ਾਰ ਰੁਪਏ ਦੇ ਸਬਸਿਡੀ ਆ ਜਾਂਦੀ ਹੈ ਜੀ।
ਹੂੰ ਠੀਕ ਹੈ ਜੀ। ਤੇ ਅੱਗੇ ਗੱਲ ਕਰ ਲਈਏ ਬਈ, ਕਿੰਨੇ ਕੁ ਵੱਡੇ ਆਪਾਂ ਨੂੰ ਇਹ 'ਚ ਇੰਜਨ ਮਿਲ ਜਾਣਗੇ? ਡੀਜ਼ਲ ਇੰਜਨ ਮਿਲਦੇ ਆ ਜਾਂ ਨਹੀਂ ਮਿਲਦੇ?
ਜੇ ਇਹਦੇ ਵਿੱਚ ਜਿਵੇਂ ਪੈਟਰੋਲ ਇੰਜਨ ਹੈ ਜੀ, ਇਹ ਪੌਣੇ ਅੱਠ ਐਚ ਪੀ ਦਾ, ਠੀਕ ਹੈ ਜੀ।
ਹਾਂਜੀ।
ਇਹਦੇ ਵਿੱਚ ਇੱਕ ਅਸੀਂ ਨਵਾਂ ਮਾਡਲ ਕੱਢਿਆ ਸ਼ੌਕਰ ਵਾਲਾ, ਜਿਵੇਂ ਲੋਕਾਂ ਦੀ ਡਿਮਾਂਡ ਹੈਗੀ, ਵੈਸੇ ਇੰਨਾ ਕੋਈ ਫਾਇਦਾ, ਪਰ ਸ਼ੌਕਰ ਦੇ ਵਿੱਚ ਕੀ ਹੈ ਕਿ ਜਿਵੇਂ ਲੋਕਾਂ ਨੂੰ ਲੱਗਦਾ ਵੀ ਇਹਦੇ ਨਾਲ ਜਿਹੜਾ ਹੈਗਾ ਵਾਈਬ੍ਰੇਸ਼ਨ ਵਗੈਰਾ ਘੱਟ ਜਾਂਦੀ ਆ, ਤਾਂ ਉਹ ਮਾਡਲ ਵੀ ਅਸੀਂ ਕੱਢਤਾ ਆ।
ਹੂੰ ਠੀਕ ਹੈ ਜੀ। ਹੂੰ
ਅਤੇ ਉਸ ਤੋਂ ਬਾਅਦ ਇਹਦੇ ਵਿੱਚ ਜੇ ਡੀਜ਼ਲ ਦੇ ਵਿੱਚ ਲੈਣਾ, ਡੀਜ਼ਲ ਦੇ ਵਿੱਚ ਆਪਣੇ ਕੋਲ ਇੱਧਰਲੀ ਸਾਈਡ ਪਏ ਨੇ। ਇਹਦੇ ਵਿੱਚ ਆਪਣੇ ਕੋਲ ਪੰਜ ਹਾਰਸ ਪਾਵਰ, ਨੌ ਹਾਰਸ ਪਾਵਰ, ਦਸ ਹਾਰਸ ਪਾਵਰ, ਜਿਹਦੇ ਵਿੱਚ ਪੌਣੇ ਪੰਜ ਫੁੱਟ ਦਾ ਰੋਟਾਵੇਟਰ ਮਿਲਦਾ ਪੂਰਾ ਵੱਡਾ ਡੀਜ਼ਲ ਦਾ।
ਹਾਂਜੀ। ਹੂੰ ਹੂੰ ਤੇ ਨਾਲ ਬਾਈ ਕੋਈ ਹੋਰ ਇੰਪਲੀਮੈਂਟ ਲੈਣਾ ਹੋਵੇ, ਇਹਦੇ ਮਿਲ ਜੂਗਾ?
ਨਾਲ ਇਹਦੇ ਨਾਲ ਅਸੀਂ ਨਾਲ ਜੀ ਸੁਹਾਗਾ ਵੀ ਦਿੰਦੇ ਹਾਂ ਅਤੇ ਨਾਲ ਖੇਲਾ ਪਾ ਕੇ ਵੱਟਾਂ ਬਣਾਉਣ ਵਾਲਾ ਰੀਜਰ ਵੀ ਦਿੰਦੇ ਹਾਂ, ਜਿਹੜਾ ਪਾਣੀ ਦਾ ਖਾਲ ਵੀ ਪਾਉਂਦਾ, ਠੀਕ ਹੈ ਜੀ, ਮਿੱਟੀ ਵੀ ਲਾਉਂਦਾ ਅਤੇ ਵੱਟਾਂ ਵੁੱਟਾਂ ਬਣਾਉਣੀਆਂ ਉਹ ਵੀ ਬਣਾਉਂਦਾ।
ਹਾਂਜੀ। ਹੂੰ
ਮਤਲਬ ਇੱਕੋ ਇੰਪਲੀਮੈਂਟ ਕਈ ਤਰੀਕੇ ਦਾ ਕੰਮ ਆਉਂਦਾ। ਅਤੇ ਡੀ ਇਹ ਅੱਠ ਕੁਆਂਟਲ ਦਾ ਜਿਹੜਾ ਹੈਗਾ ਟਰੋਲੀ ਖਿੱਚ ਲੈਂਦਾ ਜੀ।
ਟਰਾਲੀ ਖਿੱਚ ਲਓ ਛੋਟੀ ਬਾਈ।
ਅਤੇ ਜੇ ਇਹ 'ਚ ਵੱਡਾ ਇੰਜਨ ਹੋਰ ਲੈਣਾ, ਆਪਣੇ ਕੋਲ ਬਾਰਾਂ ਐਚ ਪੀ 'ਚ ਵੀ ਹੈਗਾ, ਇਹ 'ਚ ਵੀ ਪੌਣੇ ਪੰਜ ਫੁੱਟ ਦਾ ਰੋਟਾਵੇਟਰ ਹੈ, ਇਹ ਗਿਆਰਾਂ ਕੁਆਂਟਲ, ਗਿਆਰਾਂ ਕੁਇੰਟਲ ਵਜਨ ਖਿੱਚ ਲੈਂਦਾ ਟਰਾਲੀ ਦੇ ਵਿੱਚ।
ਹੂੰ ਗਿਆਰਾਂ ਕੁਇੰਟਲ।
ਪੌਣੇ ਪੰਜ ਫੁੱਟ ਦਾ ਹੀ ਰੋਟਾਵੇਟਰ ਇਹ 'ਚ ਘੰਟੇ ਦਾ ਇਹ ਤਕਰੀਬਨ ਜਿਹੜਾ ਹੈਗਾ ਸਵਾ ਕੁ ਲੀਟਰ ਡੀਜ਼ਲ ਲੈਂਦਾ। ਜਿਹੜਾ ਦਸ ਐਚ ਪੀ ਵਾਲਾ ਸੀ ਉਹ ਇੱਕ ਲੀਟਰ ਲੈਂਦਾ ਸੀ, ਇਹ ਸਵਾ ਕੁ ਲੀਟਰ ਡੀਜ਼ਲ ਲੈਂਦਾ ਘੰਟੇ ਦਾ।
ਹੂੰ। ਖਰਚਾ ਵੀ ਕੋਈ ਨਹੀਂ ਜ਼ਿਆਦੇ।
ਖਰਚਾ ਕੋਈ ਨਹੀਂ ਹੈਗਾ ਜੀ। ਤੇ ਸੱਤ ਇੰਚੀ ਤੱਕ ਡੂੰਘਾ ਇਹ ਪੱਟ ਦਿੰਦਾ ਜੀ, ਸੱਤ ਇੰਚੀ ਦੇ ਅੰਦਰ ਲੱਗਿਆ ਹੋਇਆ।
ਠੀਕ ਹੈ ਜੀ।
ਤੇ ਟਰੈਕਟਰ ਗੁੱਡੀ ਵਾਲੇ ਚੌੜੇ ਟਾਇਰ ਲੱਗੇ ਹੋਏ ਨੇ, ਜਿਵੇਂ ਮਰਜ਼ੀ ਸਲਿੱਪਿੰਗ ਵਗੈਰਾ ਦਾ ਕੋਈ ਚੱਕਰ ਨਹੀਂ ਹੈਗਾ। ਦਾਣੇਦਾਰ ਗੁੱਡੀ ਲੱਗੀ ਹੋਈ ਹੈ, ਤਾਂ ਵਧੀਆ ਗ੍ਰਿਪ ਦੇ ਨਾਲ ਇਹ ਕੰਮ ਕਰਦਾ ਆ।
ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਬਾਅਦ ਆਪਣੇ ਕੋਲ ਜੇ ਕਿਸੇ ਨੇ ਇੱਦਾਂ ਬੈਠ ਕੇ ਲੈਣਾ ਤਾਂ ਆਪਣੇ ਕੋਲ ਫੋਰ ਵੀਲ 'ਚ ਵੀ ਹੈਗਾ। ਜਿਵੇਂ ਜਿਹੜਾ ਖੁੱਲ੍ਹਾ ਖੇਤ ਹੋਵੇ ਨਾ, ਜਿਵੇਂ ਬਾਗ ਬੂਗ ਲੱਗਿਆ ਹੁੰਦਾ ਖੁੱਲ੍ਹਾ ਪਪੂਲਰ ਵਗੈਰਾ ਦਾ, ਤਾਂ ਉਹਦੇ ਉੱਤੇ ਜਿਵੇਂ ਆਪਾਂ ਬੰਦਾ ਇੱਥੇ ਬਹਿ ਜਾਂਦਾ, ਇਹਦੇ ਵਿੱਚ ਵੀ ਅਸੀਂ ਦਸ ਹਾਰਸ ਪਾਵਰ ਦਾ ਇੰਜਨ ਲਾਇਆ, ਜੇ ਤੁਹਾਨੂੰ ਪੈਟਰੋਲ ਡੀਜ਼ਲ ਇੰਜਨ ਦੋਨੋਂ ਮਿਲ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਮਗਰ ਇਹਦੇ ਪੀਟੀਓ ਸ਼ਾਫਟ ਵੀ ਦਿੱਤੀ ਹੋਈ ਹੈ, ਜਿਵੇਂ ਤੁਸੀਂ ਸਪਰੇਅ ਪੰਪ ਵਗੈਰਾ ਲਗਾਉਣਾ ਜਾਂ ਤੁਸੀਂ ਆਪਾਂ ਕਣਕ ਵੱਢਣ ਵਾਲਾ ਕੱਟਾ ਲਾਉਣਾ, ਉਹ ਵੀ ਲੱਗ ਜਾਂਦਾ।
ਠੀਕ ਹੈ ਜੀ। ਰੇਹੜੀ ਵਗੈਰਾ।
ਆਹ ਟਰਾਲੀ ਵੀ ਲੱਗ ਜਾਂਦੀ, ਉਹਦੇ ਹੁੱਕ ਦਿੱਤੀ ਹੋਈ ਹੈ, ਇਹਦੇ ਵਿੱਚ ਟਰਾਲੀ ਪਾ ਕੇ ਵੀ ਤੁਸੀਂ ਖਿੱਚ ਸਕਦੇ ਹੋ।
ਠੀਕ ਹੈ। ਇਹ 'ਚ ਮਤਲਬ ਕਿਸਾਨ ਵੀ ਸੌਖਾ ਇੱਥੇ ਬਹਿ ਜਾਊਗਾ ਹਨਾ ਬਾਈ?
ਹਾਂ, ਸੌਖਾ ਪੈ ਜਾਂਦਾ ਜੀ। ਆਹ ਦੇਖੋ, ਤੇ ਗੇਅਰ ਦਿੱਤੇ ਹੋਏ ਨੇ, ਬੈਕ ਔਨ ਆਫ ਹੈ। ਆਹ ਮੂਹਰਲੇ ਗੇਅਰ ਦਿੱਤੇ ਹੋਏ ਨੇ ਦੋ। ਆਹ ਸਟੀਅਰਿੰਗ ਹੈ, ਸਟੀਅਰਿੰਗ ਵੀ ਇਹਦਾ ਦੇਖੋ ਜੀ ਪਾਵਰ ਵਾਂਗੂ ਹੀ ਕੰਮ ਕਰਦਾ, ਬੜਾ ਈਜੀ ਆ।
ਹੂੰ। ਸਟੀਅਰਿੰਗ ਦੇ ਤਾਂ। ਹਾਂਜੀ।
ਦੇਖੋ, ਆਰਾਮ ਨਾਲ ਇੱਕ ਖੜਾ ਖੜਾ ਹੀ ਹੱਥ ਹੱਥ ਨਾਲ ਘੁਮਾਇਆ ਜਾਂਦਾ। ਮੂਹਰੇ ਐਲ ਈ ਡੀ ਲਾਈਟ ਲਾਈ ਹੋਈ ਹੈ, ਜਿਵੇਂ ਕਿ ਰਾਤੀ ਹਨੇਰੇ ਨੂਰੇ ਦੇ ਵਿੱਚ ਆਉਣਾ ਤਾਂ ਉਹ ਵੀ ਲੱਗ ਸਕਦੇ ਆ।
ਠੀਕ ਹੈ। ਹੂੰ।
ਤੇ ਇਹਨੂੰ ਹੋਰ ਵੀ ਕਿਸੇ ਵੀ ਤਰੀਕੇ ਨਾਲ ਕਿਸਾਨ ਇਹਨੂੰ ਮੋਡੀਫਾਈ ਵੀ ਕਰ ਸਕਦਾ, ਇਹ 'ਚ ਇੱਦਾਂ ਹਿਸਾਬ ਨਾਲ ਬਣਾਇਆ ਹੋਇਆ।
ਠੀਕ ਹੈ। ਹੂੰ। ਹਾਂਜੀ।
ਤੇ ਜੇ ਕਿਸੇ ਨੇ ਇਹਦੇ ਵਿੱਚ ਜਿਵੇਂ ਫੋਰ ਵੀਲ ਨਹੀਂ ਲੈਣਾ ਤਾਂ ਥ੍ਰੀ ਵੀਲ ਵੀ ਲੈ ਸਕਦਾ। ਥ੍ਰੀ ਵੀਲ ਦੇ ਵਿੱਚ ਜਿਵੇਂ ਆਪਾਂ ਲਾਇਆ ਹੋਇਆ ਕੋਈ ਅੱਠ ਹਾਰਸ ਪਾਵਰ ਦਾ ਇੰਜਣ, ਜਿਵੇਂ ਜੇ ਵੱਡਾ ਨਹੀਂ ਲੈਣਾ ਕਿਸੇ ਨੇ ਦਸ ਹਾਰਸ ਪਾਵਰ ਦਾ ਤਾਂ ਅੱਠ ਹਾਰਸ ਪਾਵਰ ਦਾ ਲੈ ਸਕਦਾ।
ਠੀਕ ਹੈ। ਹਾਂਜੀ।
ਤੇ ਇਹ 'ਚ ਆਪਾਂ ਥ੍ਰੀ ਵੀਲ ਵਾਲਾ ਬਣਾਇਆ ਹੋਇਆ, ਆਹ ਗੀਅਰ ਲਾਏ ਹੋਏ ਨੇ, ਆਹ ਬੈਕ ਗੀਅਰ ਲਾਇਆ ਹੋਇਆ, ਆਹ ਇਹਦੇ ਵਿੱਚ ਮੂਹਰੇ ਬ੍ਰੇਕਾਂ ਵੀ ਲਾਈ ਹੋਈਆਂ ਨੇ, ਡਿਸਕ ਬ੍ਰੇਕਾਂ ਮੂਹਰੇ, ਸੌਰੀ ਡਰਮ ਬ੍ਰੇਕਾਂ ਆਪਾਂ ਲਾਈਆਂ ਹੋਈਆਂ ਮੂਹਰੇ।
ਹੂੰ। ਹੂੰ।
ਆਹ ਸ਼ੌਕਰ ਵੀ ਲਾਇਆ ਹੋਇਆ, ਜਿਵੇਂ ਝਟਕੇ ਝੁਟਕੇ ਕੋਈ ਪੈਂਦੇ ਨੇ, ਜੇ ਬੜੇ ਆਰਾਮ ਨਾਲ ਸੌਖਾ ਤਰੀਕਾ ਨਾਲ ਨਿਕਲਦਾ।
ਹਾਂਜੀ। ਵੱਟਾਂ ਵੁੱਟਾਂ ਉੱਤੋਂ ਹੀ ਚੱਲੂ ਬਾਈ?
ਇਹ ਚਾਰ ਫੁੱਟ ਦਾ, ਪੌਣੇ ਚਾਰ ਫੁੱਟ ਦਾ ਰੋਟਾਵੇਟਰ ਚਲਾਉਂਦਾ ਇਹ ਇਹ ਨਾਲ।
ਅੱਛਾ ਜੀ।
ਤੇ ਜੇ ਕਿਸੇ ਨੇ ਹੋਂਡੇ ਦੇ ਇੰਜਨ 'ਚ ਚਾਹੀਦਾ ਤਾਂ ਹੋਂਡੇ ਦੇ ਇੰਜਨ 'ਚ ਵੀ ਮਿਲ ਜਾਂਦੇ ਨੇ।
ਠੀਕ ਹੈ ਜੀ।
ਜਿਵੇਂ ਹੋਂਡੇ ਦਾ ਨੌ ਹਾਰਸ ਪਾਵਰ ਦਾ ਆ, ਹੋਂਡੇ ਦਾ ਸੱਤ ਹਾਰਸ ਪਾਵਰ ਦਾ, ਇਹ ਵੀ ਮਿਲ ਜਾਂਦੇ ਆ।
ਹੂੰ। ਹੂੰ।
ਇਹ ਜਿਵੇਂ ਕਿ ਤੁਹਾਡੀ ਪੰਜ ਸੱਤ ਕਿੱਲੇ ਦੀ ਖੇਤੀ ਹੈ, ਜ਼ਿਆਦਾ ਖੇਤੀ ਹੈ, ਤਾਂ ਉਹਦੇ ਵਾਸਤੇ ਇਹ ਠੀਕ ਹੈ।
ਠੀਕ ਹੈ।
ਜੇ ਤੁਹਾਡੀ ਜਿਹੜੀ ਹੈਗੀ ਹੈ ਪੰਜ ਕਿੱਲੇ ਤੱਕ, ਮਤਲਬ ਆਪਾਂ ਇੱਕ ਕਿੱਲੇ ਤੋਂ ਪੰਜ ਕਿੱਲੇ ਤੱਕ ਹੈ, ਤੁਸੀਂ ਆਹ ਹੋਂਡਾ ਸੱਤ ਐਚ ਪੀ ਵਾਲਾ ਵੀ ਲੈ ਸਕਦੇ ਹੋ।
ਹੂੰ। ਇਹ ਵੀ ਡੀਜ਼ਲ ਤੇ ਹੈ ਬਾਈ?
ਇਹ ਦੋਨੋਂ ਪੈਟਰੋਲ ਤੇ, ਹੋਂਡਾ ਦਾ ਪੈਟਰੋਲ 'ਚ ਹੀ ਆਉਂਦਾ।
ਪੈਟਰੋਲ ਤੇ। ਠੀਕ ਹੈ।
ਇਹ ਘੰਟੇ ਦਾ ਸਾਢੇ ਛੇ ਸੌ ਗ੍ਰਾਮ ਪੈਟਰੋਲ ਲੈਂਦਾ, ਇਹ ਘੰਟੇ ਦਾ ਇੱਕ ਲੀਟਰ ਲੈਂਦਾ।
ਹੂੰ।
ਇਹਦੀ ਦੋਨਾਂ ਦੀ ਗਾਰੰਟੀ ਦੋ ਸਾਲ ਦੀ ਆਉਂਦੀ ਹੈ ਕੰਪਨੀ ਵੱਲੋਂ ਆਲ ਓਵਰ ਇੰਡੀਆ।
ਠੀਕ ਹੈ। ਗਰੰਟੀ।
ਮਤਲਬ ਚਾਹੇ ਬੰਦਾ ਪੰਜਾਬ 'ਚ ਹੋਵੇ, ਚਾਹੇ ਯੂਪੀ 'ਚ ਲੈ ਜਾਵੇ ਜਾਂ ਜਿੱਥੇ ਮਰਜ਼ੀ ਲੈ ਜਾਵੇ, ਇਹਦੀ ਗਾਰੰਟੀ ਦੋ ਸਾਲ ਦੀ ਉਹਨੂੰ ਆਲ ਓਵਰ ਇੰਡੀਆ 'ਚ ਮਿਲਦੀ ਆ।
ਹਾਂਜੀ। ਠੀਕ ਹੈ। ਇਹ ਬਾਕੀ ਇਹਨਾਂ ਦੀ ਬਈ ਡਿਲੀਵਰੀ ਵਗੈਰਾ ਵੀ ਆਪ ਹੀ ਕਰਦਾ ਨੇ?
ਡਿਲੀਵਰੀ, ਹਾਂਜੀ ਹਾਂ, ਇਹਨਾਂ ਦੀ ਡਿਲੀਵਰੀ ਜਿਹੜੀ ਹੈਗੀ ਹੈ, ਜਿੰਨੇ ਤੁਹਾਨੂੰ ਮੈਂ ਇੰਪਲੀਮੈਂਟ ਮੂਹਰੇ ਦਿਖਾਏ ਨੇ, ਸਾਰਿਆਂ ਦੀ ਡਿਲੀਵਰੀ ਫ੍ਰੀ ਆਫ ਕਾਸਟ ਹੈ। ਉਸ ਤੋਂ ਬਾਅਦ ਆਪਣੇ ਕੋਲ ਬੈਕ ਰੋਟਰੀ ਵੀ ਹੈ।
ਹੂੰ।
ਜਿਵੇਂ ਅਸੀਂ ਡੀਜ਼ਲ ਇੰਜਨ 'ਚ ਹੈਗਾ ਕਾਮਾ ਦੇ ਦਸ ਐਚ ਪੀ ਦਾ ਕੀਤਾ, ਇਹਦੇ ਵਿੱਚ ਜਿਹੜਾ ਪਿਛਲਾ ਰੋਟਾਵੇਟਰ ਲਾਇਆ, ਇਹ ਪਟਾਈ ਵੀ ਕਰਦਾ, ਇਹ ਨਾਲ ਨਾਲ ਮਿੱਟੀ ਵੀ ਲਾਉਂਦਾ, ਜਿਵੇਂ ਗੰਨੇ ਦੇ ਵਿੱਚ ਮਿੱਟੀ ਲਾਣੀ ਹੁੰਦੀ ਆ, ਠੀਕ ਆ।
ਹਾਂਜੀ। ਹੂੰ। ਹੂੰ। ਵੀ ਹਲਾਂ ਵਾਂਗੂ ਵੀ ਚੱਲਦਾ।
ਹਾਂ, ਦੋਨੋਂ ਕੰਮ ਇੱਕੋ ਵਾਰ 'ਚ ਕਰਦੇ ਨੇ। ਬਲੇਡ ਨਾ ਸਪੈਸ਼ਲ ਇਸ ਹਿਸਾਬ ਨਾਲ ਬਣਾਇਆ, ਤਾਂ ਹੀ ਇਹਦਾ ਸਾਈਡ ਕਵਰ ਨੰਗੇ ਛੱਡੇ ਨੇ। ਇਹ ਬਲੇਡ ਜਿਹੜੇ ਹੈਗੇ ਨੇ ਗੋਡੀ ਕਰੀ ਜਾਂਦੇ ਤੇ ਨਾਲ ਨਾਲ ਜਿਹੜਾ ਕਰਵ ਹੈਗਾ ਇਹ ਮਿੱਟੀ ਬਾਹਰ ਸਿੱਟੀ ਜਾਂਦਾ।
ਹੂੰ।
ਤਾਂ ਜਿਵੇਂ ਤੁਸੀਂ ਬੈੱਡ ਬਣਾਉਣੇ, ਉਹਨੇ ਅਠਾਰਾਂ ਇੰਚ ਦੀ ਖਾਲ ਪਾ ਦਿੰਦਾ ਤੇ ਦੋ ਢਾਈ ਫੁੱਟ ਦਾ ਜਿਹੜਾ ਹੈਗਾ ਤੁਸੀਂ ਬੈੱਡ ਬਣਾਉਣਾ ਉਹ ਇਹ ਤਕਰੀਬਨ ਜਿਹੜੀ ਮਿੱਟੀ ਹੈਗੀ ਉਹ ਤਕਰੀਬਨ ਦਸ ਇੰਚ ਗਿਆਰਾਂ ਇੰਚ ਤੱਕ ਇਹ ਮਿੱਟੀ ਉੱਪਰ ਸਿੱਟ ਦਿੰਦਾ।
ਠੀਕ ਹੈ। ਇਹ ਵੱਟਾਂ ਦੀ ਮਿੱਟੀ ਵੀ ਲਾਉਂਦੇ ਆ ਬਾਈ ਇਹ?
ਵੱਟਾਂ 'ਤੇ ਵੀ ਮਿੱਟੀ ਲਾ ਦਿੰਦਾ ਜੀ। ਮਤਲਬ ਵੀ ਜਿਵੇਂ ਆਪਾਂ ਸਮਝ ਗੰਨਾ, ਜਿਵੇਂ ਗੰਨੇ 'ਤੇ ਮਿੱਟੀ ਚੜਾਉਣੀ ਪੈਂਦੀ ਆ, ਹਲਦੀ 'ਤੇ ਮਿੱਟੀ ਚੜਾਉਣੀ ਪੈਂਦੀ ਹੈ, ਤਾਂ ਉਹਦੇ ਵਾਸਤੇ ਮਤਲਬ ਕਿ ਇਹ ਵੀ ਗੁਡਾਈ ਵੀ ਕਰੀ ਜਾਓ, ਮਿੱਟੀ ਵੀ ਚੜਾਈ ਜਾਓ, ਦੋਨੋਂ ਕੰਮ ਇੱਕੋ ਵਾਰ 'ਚ ਕਰੀ ਜਾਓ।
ਹਾਂਜੀ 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 ਹਾਂਜੀ। ਹੂੰ। ਮਤਲਬ ਚਾਰ ਪੰਜ ਕੰਮ ਇਕੱਠੇ ਕਰਦਾ ਜੀ। ਹੁਣ ਜਿਵੇਂ ਅੱਜ ਕੱਲ੍ਹ ਵੱਟਾਂ ਵਾਸਤੇ ਅਲੱਗ ਮਸ਼ੀਨਾਂ ਆਉਣ ਲੱਗ ਗਈਆਂ, ਅਲੱਗ ਲੈਣ ਲੱਗ।
ਉਹ ਦੂਜੀਆਂ ਜਿਹੜੀਆਂ ਹੈਗੀਆਂ ਵੱਟਾਂ, ਜਿਹੜੀਆਂ ਕੋਈ ਰੋਲਰ ਵਾਲੀਆਂ ਮਸ਼ੀਨਾਂ ਆਉਂਦੀਆਂ ਨੇਗੀਆਂ, ਤੇ ਇਹਦੇ ਵਿੱਚ ਕੀ ਹੈ ਕਿ ਇਹਦੇ ਵਿੱਚ ਜਿਵੇਂ ਤੁਸੀਂ ਇਹਨੇ ਮਿੱਟੀ ਇੱਕ ਪਾਸੇ ਲਾਈ ਗਿਆ, ਠੀਕ ਹੈ, ਤੁਸੀਂ ਦੂਜੇ ਪਾਸੋਂ ਲਾਉਂਗੇ ਦੂਜੇ ਪਾਸੇ ਤਾਂ ਉਹਨੇ ਵੱਟ ਬਣਾਈ ਜਾਣੀ ਹੈ ਤੁਹਾਡੀ ਉਹਦੇ ਤਰੀਕੇ ਦੇ ਨਾਲ।
ਹੂੰ। ਠੀਕ ਹੈ। ਠੀਕ ਹੈ।
ਹੂੰ
ਤੇ ਦਸ ਹਾਰਸ ਪਾਵਰ ਦਾ ਇੰਜਣ ਹੈ, ਘੰਟੇ ਦਾ ਇੱਕ ਲੀਟਰ ਲੈਂਦਾ ਤੇ ਤਕਰੀਬਨ ਡੇਢ ਤੋਂ ਦੋ ਘੰਟੇ 'ਚ ਕਿੱਲਾ ਵਾਹ ਦਿੰਦਾ,
ਹੂੰ ਡੇਢ ਤੋਂ ਦੋ ਘੰਟੇ ਦੇ ਵਿੱਚ।
ਇੱਕ ਕਿੱਲਾ ਵਾਹ ਦਿੰਦਾ ਜੀ। ਆਹ ਇਹਦਾ ਏਅਰ ਕਲੀਨਰ ਲੱਗਿਆ, ਟਰੈਕਟਰ ਦਾ ਏਅਰ ਕਲੀਨਰ ਹੈ, ਸੈਲਫ ਸਟਾਰਟ ਹੈ, ਮਤਲਬ ਤੁਸੀਂ ਚਾਬੀ 'ਚ ਵੀ ਸਟਾਰਟ ਕਰ ਸਕਦੇ ਹੋ, ਚਾਬੀ ਨਾਲ ਹੀ ਆਉਂਦੀ ਆ।
ਠੀਕ ਹੈ। ਹੂੰ
ਤੇ ਤੁਸੀਂ ਇਹਨੂੰ ਰੱਸੀ ਦੇ ਨਾਲ, ਜਿਵੇਂ ਬੈਟਰੀ ਬੂਟਰੀ ਡਾਊਨ ਹੈ ਤਾਂ ਤੁਸੀਂ ਇਹਨੂੰ ਰੱਸੀ ਦੇ ਨਾਲ ਵੀ ਸਟਾਰਟ ਕਰ ਸਕਦੇ ਹੋ, ਦੋ ਤਰੀਕੇ ਦੇ ਨਾਲ ਹੈ।
ਹੂੰ ਠੀਕ ਹੈ, ਦੋਏ ਦੋਏ ਤਰੀਕੇ ਨਾਲ ਸਟਾਰਟ ਹੁੰਦਾ।
ਤੇ ਜਿਵੇਂ ਇਹਦੇ ਵਿੱਚ ਕਿਸੇ ਨੇ ਕੋਈ ਬੈਠ ਕੇ ਜਿਵੇਂ ਸ਼ੀਟ ਲਾਣੀ ਹੋਵੇ, ਜਿਵੇਂ ਘਰ ਤੋਂ ਖੱਤੇ ਤੱਕ ਜਾਣਾ, ਠੀਕ ਹੈ ਜੀ, ਜਾਂ ਖੱਤਾ ਇੱਕ ਖੱਤੇ ਦੂਜੇ ਖੱਤੇ ਜਾਣਾ, ਤਾਂ ਉੱਦਾਂ ਬੈਠ ਕੇ ਵੀ ਚੱਲ ਸਕਦਾ।
ਹਾਂਜੀ,
ਸ਼ੀਟ ਸਪੈਸ਼ਲ ਬਣਾਈ ਹੈ ਤਾਂ ਰੋਟਾਵੇਟਰ ਆਪਣੇ ਤਾਹਾਂ ਹਵਾ 'ਚ ਹੋ ਜਾਂਦਾ ਜਦ ਇਹ ਸ਼ੀਟ ਲਾਉਂਦੇ ਆ, ਬੰਦਾ ਇਹਦੇ ਉੱਤੇ ਆਰਾਮ ਨਾਲ ਬਹਿ ਜਾਂਦਾ, ਪੈਰ ਇੱਥੇ ਰੱਖ ਲੈਂਦਾ ਤੇ ਆਸਾਨੀ ਦੇ ਨਾਲ ਜਾ ਸਕਦਾ ਇਹਦੇ ਵਿੱਚ।
ਠੀਕ ਹੈ ਠੀਕ ਹੈ ਠੀਕ ਹੈ। ਬਾਈ, ਇਹਨਾਂ ਦੇ ਵਿੱਚ ਮੈਕਸਿਮਮ ਆਪਾਂ ਨੂੰ ਕਿੰਨੀ ਕੁ ਹਾਰਸ ਪਾਵਰ ਦੇ ਮਿਲ ਜਾਣਗੇ?
ਆਪਣੇ ਕੋਲੇ ਬਾਰਾਂ ਹਾਰਸ ਪਾਵਰ ਦਾ ਮਿਲ ਜਾਂਦਾ, ਜਿਵੇਂ ਆ ਪੈਟਰੋਲ ਦਾ। ਹੁਣ ਇਹਦੇ ਵਿੱਚ ਆ ਤਿੰਨ ਮਾਡਲ ਨੇ, ਸੱਤ ਐਚ ਪੀ, ਨੌ ਐਚ ਪੀ, ਬਾਰਾਂ ਐਚ ਪੀ। ਜਿਹੜਾ ਸੱਤ ਐਚ ਪੀ ਵਾਲਾ ਉਹ ਇੱਕ ਲੱਖ ਬਾਈ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ, ਠੀਕ ਹੈ ਜੀ।
ਠੀਕ ਹੈ ਜੀ।
ਤੇ ਆਹ ਨੌ ਐਚ ਪੀ ਦਾ, ਇਹ ਬਾਰਾਂ ਐਚ ਪੀ ਦਾ, ਠੀਕ ਆ। ਇਹਦੇ ਵਿੱਚ ਵੀ ਆਪਾਂ ਨੂੰ ਸੈਲਫ ਵਾਲਾ ਵੀ ਮਿਲ ਜਾਂਦਾ, ਇਕੱਲਾ ਰੱਸੀ ਵਾਲਾ ਵੀ, ਜਿਵੇਂ ਕਿਸੇ ਨੂੰ ਸੈਲਫ ਦੀ ਨਹੀਂ ਲੋੜ ਹੈਗੀ ਰੱਸੀ ਨਾਲ ਵੀ ਸਟਾਰਟ ਕਰ ਸਕਦਾ।
ਹੂੰ ਜ਼ਿਆਦਾ ਕੰਮ ਵਾਸਤੇ ਕਾਮਯਾਬ ਹੋਊ।
ਹਾਂਜੀ ਹਾਂ, ਇਹ ਜਿਵੇਂ ਹੈਵੀ ਡਿਊਟੀ ਕੰਮ ਜਿਹਨਾਂ ਦੇ ਹੁੰਦੇ ਨੇ ਉਹਨਾਂ ਦੇ ਵਾਸਤੇ ਜ਼ਿਆਦਾ, ਮਤਲਬ ਹਰ ਤਰੀਕੇ ਦਾ।
ਹੂੰ
ਇਹਦੀ ਸਭ ਤੋਂ ਵੱਡੀ ਖਾਸੀਅਤ ਕੀ ਆ, ਇਹ ਪੇੜਾਂ ਦੇ ਆਸ-ਪਾਸ ਗੋਲ-ਗੋਲ ਵੀ ਘੁੰਮ ਜਾਂਦਾ, ਕਿਉਂਕਿ ਇਹ 'ਚ ਡਿਫਰੈਂਸ਼ੀਅਲ ਗੇਅਰ ਲੱਗਿਆ ਹੋਇਆ ਟਰੈਕਟਰਾਂ ਵਾਂਗੂ, ਠੀਕ ਹੈ ਜੀ।
ਹੂੰ
ਇੱਕ ਚੱਕਾ ਇਹਦਾ ਆਹ ਚੱਕਾ ਖੜ ਜੂਗਾ, ਉਹ ਘੁੰਮੀ ਜਾਊਗਾ, ਤਾਂ ਇੱਧਰਲੇ ਦਰਖਤ ਦੇ ਆਸ-ਪਾਸ ਘੁੰਮੀ ਜਾਊਗਾ।
ਹੂੰ
ਜੇ ਉੱਧਰ ਘੁੰਮਣਾ ਤਾਂ ਉਹ ਚੱਕਾ ਖੜ ਜੂਗਾ, ਉੱਧਰਲੇ ਐਂ ਘੁੰਮੀ ਜਾਊਗਾ ਇਹਦੇ ਵਿੱਚ।
ਸਫੈਦੇ ਪਾਪੂਲਰ ਜਿਵੇਂ ਬਾਗ ਬੂਗ ਹੁੰਦੇ ਨੇ।
ਤੇ ਜਿਵੇਂ ਹਾਂ ਬਾਗਾਂ ਦੇ ਵਿੱਚ ਅਮਰੂਦਾਂ ਦੇ ਥੱਲੇ ਗੁਡਾਈ ਕਰਨੀ ਹੁੰਦੀ ਹੈ, ਕਿੰਨੂ ਦੇ ਥੱਲੇ ਤੇ ਲੀਚੀ ਦੇ ਬਾਗ ਦੇ ਥੱਲੇ, ਤਾਂ ਉਹ ਬੜੇ ਆਸਾਨੀ ਨਾਲ ਕਰ
ਹੂੰ ਇਹ ਇਹ ਬਾਗਾਂ ਵਾਲਿਆਂ ਨੂੰ ਬਾਈ ਬੜਾ ਪਸੰਦ ਆਊਗਾ, ਮਤਲਬ ਕਿ ਦਰਖਤ ਦੇ ਆਲੇ ਦੁਆਲੇ ਗੇੜਾ ਦੇ ਦੂਗਾ, ਹਨਾ ਬਾਈ?
ਨਾਲ ਨਾਲ ਗੇੜਾ ਦੇ ਜਾਂਦਾ, ਬਿਨਾਂ ਤੁਹਾਡਾ ਕੋਈ ਜ਼ੋਰ ਲੱਗੇ, ਖਿੱਚਣਾ ਨਹੀਂ ਤੁਹਾਨੂੰ ਪੈਂਦਾ, ਆਪਣੇ ਆਪ ਹੀ ਇਹਦੇ ਵਿੱਚ ਲੱਗ ਜਾਂਦਾ।
ਠੀਕ ਹੈ, ਉੱਪਰ।
ਤੇ ਜੇ ਆਪਾਂ ਜਿਵੇਂ ਸਿੱਧਾ ਸਿੱਧਾ ਚਲਾਉਣਾ ਤਾਂ ਲੌਕ ਵੀ ਲਾ ਦਾਂਗੇ, ਇਹਦੇ ਚੱਕੇ ਆਪਸ 'ਚ ਲੌਕ ਹੋਣਗੇ, ਫਿਰ ਇਹ ਟਾਇਰ ਬਿਨਾਂ ਸਲਿੱਪ ਕੱਢੇ ਹੱਥ ਛੱਡ ਵੀ ਦਓਗੇ ਤਾਂ ਵੀ ਸਿੱਧਾ ਸਿੱਧਾ ਤੁਰੀ ਜਾਊਗਾ, ਕਿਉਂਕਿ ਇਹ ਡਿਫਰੈਂਸ਼ੀਅਲ ਲੌਕ ਲੱਗ ਗਿਆ, ਜਿਵੇਂ ਟਰੈਕਟਰਾਂ ਦੇ ਵਿੱਚ ਲੱਗ ਜਾਂਦਾ ਤਾਂ ਸਿੱਧਾ ਸਿੱਧਾ ਚੱਲੀ ਜਾਂਦਾ, ਉਵੇਂ ਇਹ ਵੀ ਸਿੱਧਾ ਸਿੱਧਾ ਚੱਲੀ ਜਾਊਗਾ।
ਹੂੰ ਹੂੰ ਅੱਛਾ ਜੀ। ਹਾਂਜੀ ਹਾਂਜੀ ਠੀਕ ਹੈ ਜੀ। ਤੇ ਇਹ ਕਟਰ ਆ ਗਈ ਜੀ।
ਉਸ ਤੋਂ ਬਾਅਦ ਆਪਣੇ ਕੋਲ ਕਟਰ, ਜਿਵੇਂ ਜਿਨ੍ਹਾਂ ਨੇ ਪੋਪੂਲਰਾਂ ਦੇ ਵਿੱਚ ਕਣਕ ਵਗੈਰਾ ਬੀਜੀ ਹੁੰਦੀ ਆ, ਜਾਂ ਜਿਹੜੇ ਕਣਕ ਜਿਹੜੀ ਆ ਪਹਾੜੀ ਵਾਲੇ ਏਰੀਏ 'ਚ ਕੰਮ ਕਰਦੇ ਨੇ, ਤਾਂ ਉੱਦਾਂ ਰੀਪਰ ਵੀ ਲਾ ਸਕਦੇ ਨੇ ਨਾਲ ਕਟਰ ਵਗੈਰਾ ਜਿਹੜਾ ਹੈਗਾ ਲਾ ਕੇ।
ਹੂੰ ਹਾਂਜੀ
ਜਿਹੜੀ ਆਪਾਂ ਮਸ਼ੀਨਾਂ ਮੂਹਰੇ ਦੇਖੀਆਂ ਸੀ, ਇਹ ਉਹੀ ਮਸ਼ੀਨ ਹੈ।
ਹਾਂਜੀ। ਹੂੰ ਠੀਕ ਹੈ ਜੀ।
ਉਹਦੀ ਪੀਟੀਓ ਦੇ ਆਪਾਂ ਹੈਂਡਲ ਘੁਮਾਤਾ, ਦੇਖੋ ਤਾਂ ਹੈਂਡਲ ਐ ਘੁੰਮ ਜਾਂਦਾ, ਠੀਕ ਹੈ।
ਹੂੰ
ਹੈਂਡਲ ਘੁਮਾ ਕੇ ਇਹਦੀ ਪੀਟੀਓ ਜਿਹੜੀ ਸੀਗੀ ਉਹਦੇ ਉੱਤੇ ਆਪਾਂ ਚੈਨ ਲਾ ਕੇ, ਗਰਾਰੀ ਲਾ ਕੇ ਆਪਾਂ ਇਹਦੇ ਕਟਰ ਚਲਾਤਾ।
ਨਹੀਂ ਬਾਈ, ਜਿਵੇਂ ਅਗਲੇ ਨੇ ਉਹ ਖਰੀਦ ਲਿਆ, ਉਹਦੇ ਉੱਪਰ ਸੈੱਟ ਆ ਜਾਊਗਾ ਇਹ?
ਹਾਂ, ਜਿਹੜੇ ਬੰਦੇ ਨੇ ਉਹ ਮਸ਼ੀਨ ਖਰੀਦ ਲਈ, ਜਿਵੇਂ ਪੌਣੇ ਅੱਠ ਹਾਰਸ ਪਾਵਰ ਦੀ ਖਰੀਦ ਲਈ, ਆਪਣਾ ਚਾਲੀ ਹਜ਼ਾਰ ਵਾਲਾ ਮਾਡਲ ਖਰੀਦ ਲਿਆ, ਕੋਈ ਹੋਰ ਪੌਣੇ ਅੱਠ ਤੋਂ ਉੱਪਰ ਵਾਲੇ ਜਿਹੜੇ ਵੀ ਮਾਡਲ ਕੋਈ ਲਊਗਾ ਉਹਦੇ ਉੱਤੇ ਕਟਰ ਚੱਲ ਜਾਊਗਾ।
ਹਾਂਜੀ। ਹੂੰ ਹੂੰ ਵੀ ਉਹਨੂੰ ਅਲੱਗ ਵਾਸਤੇ ਇਹ ਨਹੀਂ ਖਰੀਦਣਾ ਪਊ, ਇਕੱਲਾ ਕਟਰ ਲੈਣਾ ਪਊਗਾ।
ਕੱਲਾ ਕਟਰ ਲੈਣਾ ਪਊਗਾ, ਕੱਲੇ ਕਟਰ ਦੇ ਨਾਲ ਉਹਦੀ ਜਿਹੜਾ ਹੈਗਾ ਕੱਟ ਕਟਾਈ ਦਾ ਕੰਮ ਹੋਈ ਜਾਊਗਾ।
ਹੂੰ ਫੇਰ ਤਾਂ ਬਈ ਮਤਲਬ ਵੱਧ ਕੰਮ ਹੀ ਕਰਦੇ ਨੇ, ਹਨਾ ਇਹ
ਤੇ ਇਹ ਜ਼ਮੀਨ ਤੋਂ ਮਾਤਰ ਡੇਢ ਇੰਚ ਉੱਪਰ ਕਰਦਾ ਜੀ, ਤੂੜੀ ਵੀ ਬਹੁਤ ਨਿਕਲਦੀ ਹੈ।
ਕੰਬਾਈਨ ਨਾਲ ਤਾਂ ਨਹੀਂ ਹੈ।
ਡੇਢ ਇੰਚੀ ਉੱਪਰ ਕਰਦਾ, ਨਾਲੇ ਅੱਗ ਲਾਉਣ ਦੀ ਨਹੀਂ ਲੋੜ ਪੈਂਦੀ ਜੀ, ਕਿਉਂਕਿ ਡੇਢ ਇੰਚੀ ਦੇ ਵਿੱਚ ਤਾਂ ਫਿਰ ਸਿੱਧਾ ਰੋਟਾਵੇਟਰ ਫੇਰ ਦੋ ਵਿੱਚ ਹੀ ਮਿਲਾ ਦਿੰਦਾ, ਖਾਦ ਵਾਂਗੂ ਹੀ ਕੰਮ ਕਰ ਦਿੰਦੀ ਆ।
ਹੂੰ ਹਾਂਜੀ। ਹਰੇ ਚਾਰੇ ਤਾਂ ਨਹੀਂ ਉਹ ਕਰਦੇ ਬਈ?
ਨੇ ਇਹਦੇ ਵਿੱਚ ਜਿਵੇਂ ਮੱਕੀ ਵਗੈਰਾ ਆਪਾਂ ਵੱਢਣੀ ਹੈ, ਜਮੀ ਵਗੈਰਾ, ਉਹ ਵੱਢ ਦਿੰਦਾ ਜੀ, ਇਹਦੇ ਇਹਦੇ ਵਿੱਚ ਵੀ ਕਰ ਦਿੰਦਾ।
ਹੂੰ ਠੀਕ ਹੈ ਠੀਕ ਹੈ ਜੀ।
ਉਸ ਤੋਂ ਬਾਅਦ ਆਪਣੇ ਕੋਲ ਟੋਏ ਮਾਰਨ ਵਾਲੀ ਮਸ਼ੀਨਾਂ, ਜਿਵੇਂ ਕਿ ਪੋਪੂਲਰ ਵਗੈਰਾ ਲਾਣੇ ਹੁੰਦੇ ਨੇ, ਫੈਂਸਿੰਗ ਵਗੈਰਾ ਕਰਨੀ ਹੁੰਦੀ ਹੈ, ਚਾਰ ਦੀਵਾਰੀ ਜਾਂ ਡਰੈਗਨ ਫਰੂਟ ਦੇ ਪਿੱਲਰ ਨਹੀਂ ਕੱਢਣੇ ਪੈਂਦੇ ਕੰਕਰੀਟ ਵਾਲੇ, ਤਾਂ ਉਹਨਾਂ ਦੇ ਵਾਸਤੇ ਜਿਹੜੇ ਹੈਗੇ ਨੇ ਆਪਣੇ ਕੋਲ ਮਸ਼ੀਨਾਂ ਨੇ।
ਹਾਂਜੀ। ਹੂੰ ਹੂੰ
ਇਹ ਜਿਵੇਂ ਜਿਹੜਾ ਦੋ ਫੁੱਟ ਚੌੜਾ ਟੋਆ ਮਾਰਦੀ ਆ, ਠੀਕ ਹੈ ਜੀ।
ਹਾਂਜੀ।
ਇਹ ਮਸ਼ੀਨ ਦੀ ਹੇਰ ਖਾਸੀਅਤ ਕੀ ਹੈ, ਇਹਦੇ ਵਿੱਚ ਨਾ ਬਾਰਾਂ ਇੰਚ ਚੌੜਾ ਤੇ ਦਸ ਫੁੱਟ ਲੰਬਾ ਬਰਮਾ ਵੀ ਲੱਗ ਜਾਂਦਾ, ਜਾਂ ਚਾਰ ਇੰਚੀ ਚੌੜਾ ਵੀਹ ਫੁੱਟ ਡੂੰਘਾ, ਜਿਵੇਂ ਅਰਥਿੰਗ ਉਰਥਿੰਗ, ਹਾਂ ਵੀਹ ਫੁੱਟ ਡੂੰਘਾ, ਜਾਂ ਕੋਈ ਸਮਰਸੀਬਲ ਦਾ ਜਿਵੇਂ ਆਪਾਂ ਟੁੱਲੂ ਪੰਪ ਦਾ ਪੈਪ ਲਾਉਣਾ ਪੈਂਦਾ, ਤਾਂ ਉਹ ਵੀ ਆਪਾਂ ਇਹਦੇ ਨਾਲ ਲਾ ਸਕਦੇ ਨੇਗੇ।
ਠੀਕ ਹੈ ਜੀ। ਵੀਹ ਫੁੱਟ ਡੂੰਘਾ। ਠੀਕ। ਹੂੰ। ਬਈ ਧਰਤੀ ਦੇ ਵਿੱਚ ਵੀਹ ਫੁੱਟ ਡੂੰਘਾ ਸਰਲ ਮਾਰ ਦੂ ਇਹ ਮਸ਼ੀਨ ਹਨਾ? ਇਹ ਫੁੱਟ ਫੁੱਟ ਚੌੜੀ ਹੈ, ਡੇਢ ਫੁੱਟ, ਦੋ ਫੁੱਟ।
ਹਾਂਜੀ ਹਾਂ, ਇਹ ਇਸ ਟਾਈਮ ਦੋ ਦੋ ਫੁੱਟ ਵਾਲਾ ਹੀ ਹੈ, ਵੀਹ ਵੀਹ ਇੰਚੀ ਹੈ, ਦੋ ਫੁੱਟ ਦੇ ਆਸ-ਪਾਸ ਖੱਡਾ ਕਰ ਦਿੰਦਾ ਚੌੜਾ। ਜਿਵੇਂ ਸੇਬਾਂ ਦਾ ਲਾਉਣਾ ਹੁੰਦਾ ਨਾ ਬਾਗ, ਜਿਵੇਂ ਚਾਹੁੰਦੇ ਨੇ ਵੀ ਭਾਈ ਪੱਥਰ ਕੈੜੀ ਮਿੱਟੀ ਹੈ ਤਾਂ ਮਿੱਟੀ ਨਰਮ ਮਿਲੇ ਮੁੱਟੇ ਨੂੰ, ਵੀ ਪੱਲੇ ਚੜੋ ਖੱਡਾ ਚੌੜਾ ਕਰ ਲਓ ਵੀ ਮਿੱਟੀ ਨਰਮ ਰਵੇ, ਉਹਦੇ ਵਾਸਤੇ ਇਹ ਚੀਜ਼ ਚੱਲਦੀ ਹੈ।
ਹੂੰ। ਠੀਕ ਹੈ ਜੀ। ਹੂੰ ਹੂੰ। ਕਿੰਨੇ ਇੰਚ ਤੋਂ ਸਟਾਰਟ ਹੁੰਦੇ ਬਈ ਇਹ?
ਇਹ ਬਰਮਾ ਜਿਹੜਾ ਹੈਗਾ ਇਹ ਸਵਾ ਦੋ ਇੰਚੀ ਤੋਂ ਸ਼ੁਰੂ ਹੋ ਜਾਂਦਾ, ਸਵਾ ਦੋ ਇੰਚੀ ਚੌੜਾਈ ਤੋਂ ਲੈ ਕੇ, ਠੀਕ ਹੈ ਜੀ।
ਹੂੰ। ਇਹ ਪਏ।
ਉਹ ਤੋਂ ਬਾਅਦ ਇਹ ਤਕਰੀਬਨ ਚੌਵੀ ਇੰਚ ਤੱਕ ਦਾ, ਮਤਲਬ ਇਹਦੇ ਵਿੱਚ ਕੀ ਨਾ ਇੰਜਣ ਵੀ ਵੱਖਰੋ ਵੱਖਰੀ ਆਉਂਦਾ, ਜਿਵੇਂ ਬਵੰਜਾ ਸੀਸੀ ਵਾਲਾ ਇੰਜਣ ਹੈ, ਇਹ ਜਿਵੇਂ ਸਵਾ ਦੋ ਇੰਚੀ ਤੋਂ ਲੈ ਕੇ ਛੇ ਇੰਚੀ ਬਰਮੇ ਤੱਕ ਵਧੀਆ ਕਾਮਯਾਬ ਹੈ।
ਹਾਂਜੀ ਹਾਂਜੀ।
ਜਿਹਨੂੰ ਮਤਲਬ ਬੰਦਾ ਕਹਿੰਦਾ ਵੀ ਮੈਂ ਛੇ ਇੰਚੀ ਤੋਂ ਵੱਡਾ ਤਾਂ ਆਪਾਂ ਖੱਡਾ ਹੀ ਨਹੀਂ ਮਾਰਨਾ, ਉਹ ਆਹ ਲੈ ਸਕਦਾ।
ਹੂੰ। ਠੀਕ ਹੈ, ਠੀਕ ਹੈ ਜੀ।
ਜੇ ਹੋਰ ਵੱਡੇ ਖੱਡੇ ਮਾਰਨੇ ਆ ਤਾਂ ਫਿਰ ਆਹ ਬਿਆਸੀ ਸੀਸੀ ਵਾਲਾ ਲੈ ਸਕਦਾ, ਇਹ ਬਾਰਾਂ ਇੰਚੀ ਤੱਕ ਦੇ ਬਰਮੇ ਲਈ ਵਧੀਆ ਰਹਿ ਜਾਂਦਾ, ਠੀਕ ਹੈ ਜੀ।
ਹੂੰ। ਠੀਕ ਹੈ ਜੀ।
ਉਹ ਤੋਂ ਬਾਅਦ ਆ ਫਰੇਮ ਵਾਲਾ ਆ ਜਾਂਦਾ, ਇਹਦੇ ਵਿੱਚ ਬਰਮਾ ਇੱਥੇ ਲੱਗ ਜਾਂਦਾ, ਇਹੀ ਇੰਜਣ ਆਪਾਂ ਫਰੇਮ 'ਤੇ ਲਾਤੇ, ਇਹਦੇ ਪਿੱਛੇ ਕੀ ਹੈ ਸਪਰਿੰਗ ਲਾਤਾ, ਜਿਵੇਂ ਆਪਾਂ ਪੈਰ ਨਾਲ ਪਿੱਛੋਂ ਦੱਬਾਂਗੇ ਥੱਲੇ ਜਾਈ ਜਾਊਗਾ ਤੇ ਆਪਣੇ ਆਪ ਹੀ ਜਦੋਂ ਛੱਡ ਦਾਂਗੇ ਉੱਪਰ ਨੂੰ ਆ ਜਾਊਗਾ।
ਹਾਂਜੀ। ਹੂੰ।
ਇਹਨਾਂ ਲਈ ਇੱਕ ਤਾਂ ਟੋਆ।
ਨਹੀਂ ਨਹੀਂ ਬਾਈ, ਇਹ ਤੇ ਇੱਕੋ ਜਿਵੇਂ ਆਪਾਂ ਇੱਕ ਖਰੀਦ ਲਿਆ, ਇਹ ਕਈ ਸਾਈਜ਼ ਦੇ ਮਿਲ ਜਾਣਗੇ ਜਾਂ?
ਹੂੰ ਹਾਂ, ਇਹਦੇ ਵਿੱਚ ਪਿੰਨ ਨਾਲ ਦੇਖੋ ਨਾ, ਪਿੰਨ ਦੀ ਗਲੀ ਮਾਰੀ ਹੋਈ ਹੈ, ਬਰਮੇ ਤਾਂ ਬਦਲ ਹੀ ਜਾਂਦੇ ਨੇਗੇ, ਤੁਸੀਂ ਕਈ ਸਾਰੇ ਬਰਮੇ ਇੱਕ ਮਸ਼ੀਨ ਨਾਲ ਚਲਾ ਸਕਦੇ ਚਲਾ ਸਕਦੇ ਹੋ।
ਠੀਕ ਹੈ। ਇੱਕ ਮਸ਼ੀਨ ਨਾਲ ਚੱਲ ਜਾਣਗੇ।
ਤੇ ਇਹਦੇ ਵਿੱਚ ਵੱਖਰੇ ਵੱਖਰੇ।
ਠੀਕ ਹੈ, ਠੀਕ ਹੈ।
ਉਹ ਤੋਂ ਬਾਅਦ ਆਪਣੇ ਕੋਲੇ ਫਿਰ ਟਰੈਕਟਰ ਵਾਲੇ ਇੰਪਲੀਮੈਂਟ ਵੀ ਆਉਂਦੇ, ਜਿਵੇਂ ਅੱਜ ਕੱਲ੍ਹ ਆਹ ਟਾਇਰਾਂ ਦਾ ਟਰੈਂਡ ਵੀ ਚੱਲਿਆ ਹੋਇਆ, ਤੁਸੀਂ ਦੇਖਿਆ ਹੋਊਗਾ ਟਰੈਕਟਰ ਦੀ ਹਾਈਟ ਵਧਾ ਕੇ ਜਿਹੜੇ ਹੈਗੇ ਨੇ ਹਾਈ ਕਲੀਅਰੈਂਸ ਟਾਇਰ ਲਾ ਕੇ ਟਰੈਕਟਰ ਦੀ ਮਡਗਾੜ ਆਪਾਂ ਜਿਹੜੇ ਮ ਮਡਗਾੜਾਂ ਤੋਂ ਬਾਹਰ ਲਗਾ ਸਕਦੇ ਹਾਂ, ਇਹਨਾਂ ਕਿ ਟਰੈਕਟਰ ਢਾਈ ਢਾਈ ਤਿੰਨ ਫੁੱਟ ਉੱਚਾ ਹੋ ਜਾਂਦਾ ਤੇ ਆਪਾਂ ਸ ਕਣਕ ਆਪਾਂ ਸਪਰੇਅ ਕਰਨੀ ਹੋਵੇ, ਆਪਾਂ ਖਾਦ ਖਿਲਾਰਨੀ ਹੋਵੇ, ਆਪਾਂ ਇਹਨਾਂ ਨਾਲ ਕਰ ਸਕਦੇ ਹਾਂ।
ਬੂਮਰ ਵਾਲੇ। ਹਾਂਜੀ ਹਾਂਜੀ। ਹੂੰ। ਇਹ ਟਿਊਬਲੈਸ ਹੈ, ਉਹ ਟਿਊਬ ਵਾਲਾ ਹੈ।
ਇਹ ਟਿਊਬ ਵਾਲੇ ਨੇ, ਇਹ ਟਿਊਬਲੈਸ ਹੈ। ਇਹ ਜਿਹੜਾ ਜੇ ਤੁਹਾਡਾ ਜੀਰੀ ਦਾ ਕੰਮ ਹੈ ਜੀ, ਫਿਰ ਤਾਂ ਤੁਹਾਨੂੰ ਟਿਊਬਲੈਸ ਹੀ ਜਾਣਾ ਪੈਂਦਾ ਕਿਉਂਕਿ ਉਹਦੇ ਵਿੱਚ ਖੁੱਭ ਰਿਹਾ।
ਹਾਂਜੀ ਹਾਂਜੀ ਹਾਂਜੀ।
ਪਰ ਜੇ ਤੁਹਾਡਾ ਆਲੂ ਦਾ ਕੰਮ ਹੈ, ਤੁਹਾਡਾ ਜਿਹੜਾ ਹੈਗਾ ਆਪਣਾ ਕਣਕ ਕਣਕ ਦਾ ਕੰਮ ਹੈ, ਠੀਕ ਹੈ ਜੀ, ਜਾਂ ਐ ਜੀ ਫਸਲ ਦਾ ਕੰਮ ਹੈ ਜਿਹਦੀ ਜ਼ਮੀਨ ਦੇ ਅੰਦਰ ਪੈਦਾਵਾਰ ਹੁੰਦੀ, ਜਿਹਦੀ ਹਾਈਟ ਵੱਧ ਨਹੀਂ ਆਉਂਦੀ, ਤਾਂ ਤੁਸੀਂ ਹਵਾ ਵਾਲੇ ਲੈ ਸਕਦੇ ਹੋ।
ਹੂੰ ਹੂੰ। ਠੀਕ ਹੈ ਜੀ।
ਇਹਦੇ ਵਿੱਚ ਕੀ ਫਾਇਦਾ ਰਹਿੰਦਾ, ਇਹਦੀ ਇੱਕ ਤਾਂ ਲਾਈਫ ਵੱਧ ਹੈ, ਸੜਕ 'ਤੇ ਜਿਵੇਂ ਮਰਜ਼ੀ ਚਲੇ ਜਾਓ, ਟੋਏ ਟੱਪੇ ਵੀ ਘੱਟ ਮਹਿਸੂਸ ਹੁੰਦੇ ਕਿਉਂਕਿ ਹਵਾ ਵਿੱਚ, ਠੀਕ ਹੈ ਜੀ, ਵਾਈਬ੍ਰੇਸ਼ਨ ਆਉਂਦਾ।
ਹੂੰ ਹੂੰ। ਹਾਂਜੀ ਹਾਂਜੀ।
ਅਤੇ ਕੱਲ੍ਹ ਨੂੰ ਜਿਵੇਂ ਇਹਦੀ ਕੋਈ ਰਬੜ ਰੁਬੜ ਵੀ ਖਰਾਬ ਹੋ ਗਈ ਤਾਂ ਇਹਦਾ ਇਕੱਲਾ ਟਾਇਰ ਇਕੱਲੀ ਟਿਊਬ ਵੀ ਮਿਲ ਜਾਂਦੀ ਹੈ, ਠੀਕ ਹੈ ਜੀ।
ਹੂੰ। ਠੀਕ ਹੈ ਜੀ।
ਪਰ ਇਹਦੇ ਵਿੱਚ ਕੀ ਹੈ ਕਿ ਇਹ ਇਹਦੇ ਵਿੱਚ ਹਾਈਟ ਆਪਾਂ ਨੂੰ ਮਿਲ ਜਾਂਦੀ ਆ, ਪਰ ਇਹਦੀ ਜੇ ਕੱਲ੍ਹ ਨੂੰ ਰਬੜ ਰੁਬੜ ਖਰਾਬ ਹੋ ਗਈ ਫਿਰ ਇਹ ਸਾਰਾ ਦਾ ਸਾਰਾ ਹੀ ਨਵਾਂ ਮਿਲਦਾ।
ਹੂੰ। ਵੈਸੇ ਗਰੰਟੀ ਹੈਗੀ ਦੋਵਾਂ ਦੀ?
ਦੋਹਾਂ ਦੀ, ਇਹਦੀ ਵੀ ਸਾਲ ਦੀ ਗਰੰਟੀ ਹੈ, ਇਹਦੀ ਵੀ ਸਾਲ ਦੀ ਗਰੰਟੀ ਹੈ, ਦੋਹਾਂ ਦੀ ਹੈ।
ਠੀਕ ਹੈ, ਗਰੰਟੀ ਦੋਵਾਂ ਦੀ ਹੈ।
ਦੋਨਾਂ ਦੇ ਇਸਤੇਮਾਲ ਕਰਨ ਦਾ ਪਰਪਸ ਜਿਹੜਾ ਮਕਸਦ ਹੈ ਉਹ ਅਲੱਗ-ਅਲੱਗ ਹੈ, ਵੀ ਆਪਾਂ ਕਿੱਦਾਂ ਦੀ ਫਸਲ ਕਰਨੀ ਚਾਹੁੰਦੇ ਹਾਂ ਉਸ ਹਿਸਾਬ ਨਾਲ ਆਪਾਂ ਟਾਇਰ ਦੇਖ ਸਕਦੇ ਹਾਂ।
ਠੀਕ ਹੈ, ਠੀਕ। ਹੂੰ। ਠੀਕ ਹੈ।
ਅਤੇ ਆਪਣੇ ਕੋਲ ਸਪਰੇਅ ਪੰਪ ਵੀ ਆ ਜਾਂਦੇ ਨੇ, ਜਿਵੇਂ ਆਹ ਬੂਮ ਸਪਰੇਅਰ ਹੈ, ਇਹ ਤਿੰਨ ਸੌ ਲੀਟਰ ਦੀ ਟੈਂਕੀ ਵਾਲਾ ਬਣਾਇਆ ਸੀ।
ਹਾਂਜੀ
ਇਹ ਉਹ ਟਰੈਕਟਰ ਜਿਹੜੇ ਕਿ ਜਿਵੇਂ ਪੱਚੀ ਹਾਰਸ ਪਾਵਰ ਜਿਹੜੇ ਛੋਟੇ ਟਰੈਕਟਰ ਹੁੰਦੇ ਨੇ, ਤੀਹ ਹਾਰਸ ਪਾਵਰ, ਜਿੱਥੇ ਫਿਰ ਵੱਡਾ ਪੰਪ ਜੇ ਆਪਾਂ ਲਾਵਾਂਗੇ ਤਾਂ ਉੱਠ ਖੜ੍ਹਦੇ ਨੇ ਮੂਹਰੋਂ, ਤਾਂ ਇਹ ਤਿੰਨ ਸੌ ਲੀਟਰ ਦਾ ਲਾ ਕੇ ਸਾਡੀ ਗਰੰਟੀ ਹੁੰਦੀ ਹੈ ਤੁਹਾਡਾ ਟਰੈਕਟਰ ਨਹੀਂ ਮੂਹਰੋਂ ਉੱਠੂਗਾ।
ਹਾਂਜੀ। ਛੋਟੇ, ਹਾਂਜੀ। ਹੂੰ। ਪੈਂਤੀ ਤੱਕ। ਹਾਂਜੀ। ਹੂੰ।
ਸਤਾਈ ਫੁੱਟ ਦਾ ਇਹਦੇ ਵਿੱਚ ਬੂਮ ਲੱਗਿਆ ਹੋਇਆ, ਤਿੰਨ ਸੌ ਲੀਟਰ ਦੀ ਟੈਂਕੀ ਲੱਗੀ ਹੋਈ, ਡਾਇਆਫਰਾਮ ਪੰਪ ਟਰਕੀ ਦਾ ਲੱਗਿਆ ਹੋਇਆ, ਠੀਕ ਹੈ ਜੀ।
ਠੀਕ ਹੈ ਜੀ। ਹੂੰ
ਡਿਸਟਰੀਬਿਊਟਰ ਇੱਧਰ ਵਿੱਚ ਲੱਗਿਆ ਹੋਇਆ ਵੀ ਆਪਾਂ ਜਿਵੇਂ ਬੰਦਾ ਡਰਾਈਵਰ ਉੱਪਰ ਬੈਠ ਕੇ ਕੰਟਰੋਲ ਕਰੀ ਚੱਲੂ ਵੀ ਸੱਜਾ ਬੂਮ ਚਲਾ ਲਈਏ, ਖੱਬਾ ਚਲਾ ਲਈਏ, ਦਵਾਈ ਘੋਲ ਲਈਏ, ਪਾਣੀ ਭਰ ਲਈਏ ਖਾਲ 'ਚ ਬੱਚੇ 'ਚੋਂ, ਠੀਕ ਹੈ।
ਹੂੰ। ਹਾਂਜੀ। ਹੂੰ।
ਅਤੇ ਉਹ ਤੋਂ ਬਾਅਦ ਇੱਥੇ ਆਪਾਂ ਸਾਈਡ 'ਤੇ ਦਸ ਲੀਟਰ ਦੀ ਵੱਖਰੀ ਟੈਂਕੀ ਲਾਈ ਆ, ਥੱਲੇ ਨੂੰ ਟੂਟੀ ਵੀ ਲਾਈ ਆ। ਜਿਵੇਂ ਦਵਾਈ ਨਹੀਂ ਜੀ ਇਹਦੇ, ਜਿਵੇਂ ਆਪਾਂ ਸਾਫ਼ ਪਾਣੀ ਪਾ ਲਿਆ, ਜਿਵੇਂ ਆਪਾਂ ਹੱਥ ਧੋਣੇ ਆ, ਦੇਖੋ ਨਿਸ਼ਾਨ ਬਣਾਇਆ ਹੋਇਆ, ਜਿਵੇਂ ਦਵਾਈ ਵਾਲੇ ਕੰਨੇ ਹੱਥ ਨੇ, ਜਾਂ ਆਪਣੇ ਕੋਲ ਪਾਊਡਰ ਵਾਲੀ ਦਵਾਈ ਆ, ਉਹਦਾ ਘੋਲ ਬਣਾ ਕੇ ਟੈਂਕੀ ਦੇ ਵਿੱਚ ਪਾਉਣਾ ਖੇਤ ਦੇ ਵਿੱਚ ਵਾਲੇ ਸਾਫ਼ ਪਾਣੀ ਕਿੱਥੋਂ ਲੈ ਕੇ ਆਈਏ, ਤਾਂ ਉਹਦੇ ਕੰਮ ਵਾਸਤੇ ਟੈਂਕੀ ਵਧੀਆ ਕੰਮ ਆਉਂਦੀ ਆ।
ਦਵਾਈ ਘੋਲਣ ਨੂੰ? ਹਾਂਜੀ। ਹੂੰ ਹੂੰ। ਠੀਕ ਹੈ।
ਆਹ ਟੈਂਕੀ ਵੀ ਅਸੀਂ ਜਿਹੜੀ ਬਿਨਾਂ ਜੋੜ ਤੋਂ ਬਣਾਈ ਆ, ਪੋਲੀਥੀਲੀਨ ਦੀ ਟੈਂਕੀ, ਬਹੁਤ ਮਜ਼ਬੂਤ ਟੈਂਕੀ ਇਹ।
ਕਈ ਵਾਰ ਜਿਵੇਂ ਦਰਖਤ 'ਚ ਵੱਜਦੀ ਆ ਬਈ, ਇਹ ਟੁੱਟ ਟੁੱਟ
ਇਹ ਨਹੀਂ ਟੁੱਟ ਸਕਦੀ ਜੀ, ਤਾਂ ਥੱਲੇ ਜ਼ਮੀਨ ਤੇ ਰਗੜ ਦੋ ਇਹ ਤਾਂ ਵੀ ਨਹੀਂ ਟੈਂਕੀ ਟੁੱਟਦੀ। ਇਹ ਉਦੋਂ ਟੁੱਟੂ ਜੇ ਇਹਦੇ ਤਿੱਖੀ ਚੀਜ਼ ਇੱਕ ਇੰਚੀ ਅੰਦਰ ਵਗ ਜੂ, ਇੱਕ ਇੰਚੀ ਮੋਟੀ ਟੈਂਕੀ ਆ।
ਹੂੰ ਮਤਲਬ ਸਿੱਧਾ ਆਪਾਂ ਕਿੱਲ ਧਰ ਕੇ ਠੋਕਾਂਗੇ ਫੇਰ ਜਾਊਗਾ।
ਹਾਂ, ਤਾਂ ਜਾ ਕੇ ਲੀਕ ਹੋਣੀ ਹੈ। ਚਾਹੇ ਇਹਨੂੰ ਭੁੰਜੇ ਤੁਸੀਂ ਜ਼ਮੀਨ ਤੇ ਰਗੜ ਦੋ, ਇਹ ਫੇਰ ਵੀ ਨਹੀਂ ਲੀਕ ਹੋਣੀ।
ਹੂੰ ਤੇ ਆਹ ਇੱਕ ਵੱਖਰੀ ਹੈ ਬਾਈ।
ਇਹ ਇਸ ਮਟੀਰੀਅਲ ਦੀ ਟੈਂਕੀ ਬਣੀ ਹੋਈ ਹੈ। ਇਹਦੇ ਵਿੱਚ ਹੀ ਇਹ ਸਾਡਾ ਹੈਗਾ ਜੀ ਦੋ ਸੌ ਲੀਟਰ ਦੀ ਢੋਲ ਦੇ ਵਿੱਚ ਅਸੀਂ ਬਣਾਇਆ, ਜਿਵੇਂ ਜਿਹਨਾਂ ਕੋਲ ਟਰੈਕਟਰ ਨਹੀਂ ਹੁੰਦਾ ਜਾਂ ਜਿੱਥੇ ਆਹ ਹਾਂ ਘੱਟ ਵਾਸਤੇ, ਜਿਵੇਂ ਬਾਗਾ ਸਬਜ਼ੀ ਵਾਲੇ ਹੁੰਦੇ ਨੇ ਜਿਨ੍ਹਾਂ ਦੇ ਖਾਲ ਚੌੜੇ ਹੁੰਦੇ, ਖੁੱਲੀ ਜਗ੍ਹਾ ਹੁੰਦੀ ਹੈ, ਤਾਂ ਦੋ ਸੌ ਲੀਟਰ ਦਾ ਢੋਲ ਲੱਗਿਆ ਹੋਇਆ, ਹੋਂਡੇ ਦਾ ਇੰਜਨ ਲੱਗਿਆ ਹੋਇਆ, ਉਹੀ ਟਰੈਕਟਰ ਵਾਲਾ ਪੰਪ ਲੱਗਿਆ ਹੋਇਆ, ਦੋ ਸੌ ਫੁੱਟ ਮਤਲਬ ਕਿੱਲੇ ਦੀ ਪਾਈਪ ਲਾਤੀ ਆਪਾਂ, ਤਾਂ ਬੰਦਾ ਇਹਦੇ ਨਾਲ ਆਰਾਮ ਨਾਲ ਜਿੱਥੇ ਮਰਜ਼ੀ ਲੈ ਜਾ ਕੇ, ਮੂਹਰੇ ਸਟੀਅਰਿੰਗ ਲੱਗਿਆ ਹੋਇਆ, ਠੀਕ ਹੈ ਜੀ, ਜਿੱਧਰ ਮਰਜ਼ੀ ਨੂੰ ਲੈ ਜਾਓ।
ਹੂੰ ਜਾਂ ਆਪਾਂ ਕਹੀਏ ਵੀ ਘੱਟ ਬਜਟ ਵਾਲਿਆਂ ਵਾਸਤੇ। ਹਾਂਜੀ। ਹੂੰ ਹੂੰ ਠੀਕ ਹੈ ਜੀ। ਹੂੰ ਹੂੰ ਹਾਂਜੀ।
ਆਹ ਦੇਖੋ, ਜਿੱਧਰ ਮਰਜ਼ੀ ਨੂੰ ਘੁਮਾਈ ਫਿਰੀ ਜਾਵੇ ਬੰਦਾ। ਆਹ ਲੈ ਇੱਥੇ ਹੀ ਘੁਮਾ ਲਿਆ, ਲੈ ਫੜੋ ਇੱਧਰ ਨੂੰ ਘੁਮਾ।
ਠੀਕ ਹੈ ਜੀ। ਪਾਈਪ ਵਿੱਚ ਪਾਈਪ ਕਿੰਨੀ ਮਰਜ਼ੀ ਮਿਲ ਜੂ ਇਹ 'ਚ?
ਪੈਪ ਇਹਦੇ ਵਿੱਚ ਹਾਂ ਜਿੰਨੀ ਮਰਜ਼ੀ ਲੈ ਸਕਦੇ ਹੋ।
ਹੂੰ ਹੂੰ
ਅਸੀਂ ਇਹਦੇ ਵਿੱਚ ਜਿਹੜੀ ਹੈਗੀ ਹੈ ਦੋ ਸੌ ਫੁੱਟ ਲਾਈ ਹੋਈ ਹੈ ਕਿੱਲੇ ਦੀ।
ਇਹ ਨਹੀਂ ਬਈ ਬਾਹਾਂ 'ਚ ਖਿੱਚਣਾ ਕੋਈ ਜ਼ਿਆਦਾ ਔਖਾ ਤਾਂ ਨਹੀਂ ਹੋਊ ਇਹ?
ਨਹੀਂ, ਕੋਈ ਦਿੱਕਤ ਨਹੀਂ ਹੈਗੀ ਜੀ। ਟਾਇਰ ਟਾਇਰ ਆਪਾਂ ਦੂਜੇ ਲਾਏ ਹੋਏ ਨੇ, ਤਾਂ ਕੀ ਐਵੇਂ ਸੁੱਕੇ ਰੱਖਤਾ ਆਪਾਂ ਥਾਂ ਤੇ, ਤੇ ਉਸ ਤੋਂ ਬਾਅਦ ਇਹਨੂੰ ਲੰਬਾ ਦੋ ਕਿੱਲਾ ਪੈਪ ਇੱਧਰ ਲੈ ਗਏ, ਕਿੱਲਾ ਪੈਪ ਇੱਧਰ ਨੂੰ ਲੈ ਗਏ, ਕਿੱਲਾ ਇੱਧਰ ਨੂੰ ਲੈ ਗਏ, ਕਿੱਲਾ ਇੱਧਰ ਨੂੰ, ਵਿਚਾਲੇ ਇਹ ਖੜਾਤਾ।
ਹਾਂਜੀ। ਹੂੰ ਹੂੰ ਸਹੀ ਗੱਲ ਹੈ।
ਠੀਕ ਹੈ, ਦੋ ਸੌ ਲੀਟਰ ਦਾ ਢੋਲ ਹੈ, ਚਾਹੇ ਦੁਬਾਰਾ ਭਰ ਲਓ ਇਹਦੇ ਵਿੱਚ ਸਾਰਾ ਕੁਝ, ਜਾਲੀ ਜੂਲੀ ਫਿਲਟਰ ਫੁਲਟਰ ਲੱਗਿਆ ਹੋਇਆ, ਦੇਖੋ ਪਾਣੀ ਸਾਫ਼ ਵੀ ਹੋ ਕੇ ਜਾਊਗਾ, ਵੀ ਫਿਲਟਰ ਨਾਲ ਹੀ ਮਿਲਦਾ, ਢੱਕਣ ਢੁੱਕਣ ਸਾਰਾ ਕੁਝ ਇਹਦੇ ਵਿੱਚ ਵਧੀਆ ਹੈਵੀ ਡਿਊਟੀ ਹੈ।
ਹੂੰ ਪਾਈਪ ਇਹ 'ਚ ਵੱਧ ਵੀ ਮਿਲ ਜੂਗੀ।
ਪੈਪ ਇਹਦੇ ਵਿੱਚ ਵੱਧ ਵੀ ਲੈ ਸਕਦਾ, ਪੈਪ ਇਹ 'ਚ ਘੱਟ ਵੀ, ਜਿਵੇਂ ਤੁਹਾਨੂੰ ਲੋੜ ਹੈ ਤੁਸੀਂ ਉਸ ਹਿਸਾਬ ਨਾਲ ਕਰ ਸਕਦੇ ਹੋ।
ਹੂੰ ਹੂੰ ਠੀਕ ਹੈ ਜੀ।
ਤੇ ਉਹ ਤੋਂ ਬਾਅਦ ਆ ਛੇ ਸੌ ਲੀਟਰ ਦਾ ਆ ਜਾਂਦਾ ਉਹੀ ਟਰੈਕਟਰ ਵਾਲਾ, ਇਹ 'ਚ ਬੂਮ ਚਾਲੀ ਫੁੱਟ ਦਾ ਮਿਲਦਾ, ਠੀਕ ਹੈ, ਡਾਇਆਫਰਾਮ ਪੰਪ ਲੱਗਿਆ ਹੋਇਆ ਆ, ਡਿਸਟ੍ਰੀਬਿਊਟਰ ਲੱਗਿਆ ਹੋਇਆ।
ਹਾਂਜੀ ਹਾਂਜੀ।
ਇਹ 'ਚ ਗੰਨਾਂ ਵੀ ਮਿਲ ਜਾਂਦੀਆਂ ਨੇ ਜੇ ਕਿਸੇ ਨੇ ਲਾਣੀਆਂ ਨੇ, ਜਿਵੇਂ ਜਿਹੜੀਆਂ ਵਾਈਪਰ ਵਾਲੀਆਂ ਗੰਨਾਂ ਅੱਜ ਕੱਲ੍ਹ ਚੱਲੀਆਂ ਹੋਈਆਂ ਨੇ ਵੀ ਪਾਣੀ ਜਿਹੜੀ ਸਪਰੇਅ ਇੱਦਾਂ ਇੱਦਾਂ ਕਰਦੀ ਆ, ਤਾਂ ਇਹ ਵੀ ਗੰਨਾਂ ਇਹਦੇ ਨਾਲ ਲੱਗ ਜਾਂਦੀਆਂ ਨੇਗੀਆਂ।
ਠੀਕ ਹੈ ਜੀ। ਹਾਂਜੀ ਹਾਂਜੀ। ਹੂੰ ਹੂੰ
ਉਹ ਤੋਂ ਬਾਅਦ ਇਹ ਦੂਜੇ ਆਪਣੇ ਪਾਈਪ ਆ ਲੈ ਕੇ ਜਿਨ੍ਹਾਂ 'ਚ ਬੂਮ ਨਹੀਂ ਹੁੰਦਾ, ਇਕੱਲੀ ਪਾਈਪ ਦਾ ਕੰਮ ਲੈਂਦੇ ਨੇ, ਆਹ ਆਹ ਜਿੱਦਾਂ ਪਾਈਪ ਆਪਾਂ ਲਾਈ ਹੋਈ ਆ ਪਿੱਛੇ, ਤਾਂ ਆਹ ਪਾਈਪ ਲਾ ਕੇ ਸਿੱਧੀ ਗੰਨ ਵਾਂਗੂ ਵੀ ਸਪਰੇਅ ਕਰ ਸਕਦੇ ਆ, ਤਾਂ ਉਹਨਾਂ ਵਾਸਤੇ ਆ ਵੀ ਪੰਪ ਆਪਣੇ ਕੋਲੇ ਹੈਗੇ ਨੇ ਸਾਰੇ।
ਸਿੱਧੀ ਪਾਈਪ। ਹਾਂਜੀ। ਠੀਕ, ਕੁਆਲਿਟੀ ਉਹੀ ਹੋਊ ਬਈ ਜਿਵੇਂ ਟੈਂਕੀ ਦੀ?
ਨਹੀਂ, ਇਹਦੇ ਵਿੱਚ ਜਿਹੜੀ ਕੁਆਂਟ ਕਿਹੜੀ ਉਹ ਟੈਂਕੀ ਆ, ਉਹ ਟੈਂਕੀ ਬਹੁਤ ਮਹਿੰਗੀ, ਉਹ ਟੈਂਕੀ ਟੈਂਕੀ ਅਠਾਈ ਹਜ਼ਾਰ ਰੁਪਏ ਦੀ ਆ ਪੋਲੀਥੀਲੀਨ ਦੀ।
ਅੱਛਾ ਜੀ।
ਇਹ ਟੈਂਕੀ ਜਿਹੜੀ ਆਪਣੀ ਆਮ ਬਾਜ਼ਾਰ ਦੇ ਵਿੱਚ ਅੱਠ, ਇਹਦੀ ਵਾਲੀ ਟੈਂਕੀ ਤਾਂ ਮਹਿੰਗੀ ਆ, ਇਹ ਤਾਂ ਸਾਢੇ ਨੌ ਹਜ਼ਾਰ ਦੀ ਆ।
ਹੂੰ ਹੂੰ
ਜਿਵੇਂ ਕਿ ਉਹ ਟੈਂਕੀ ਲੱਗੀ ਹੋਈ ਹਰੀ ਵਾਲੀ, ਉਹ ਸਸਤੀ ਹੁੰਦੀ ਆ, ਉਹ ਤਕਰੀਬਨ ਸਾਢੇ ਸੱਤ ਅੱਠ ਹਜ਼ਾਰ ਰੁਪਏ ਦੀ ਟੈਂਕੀ ਹੁੰਦੀ ਆ।
ਹਾਂਜੀ। ਠੀਕ ਹੈ।
ਤਾਂ ਆਹ ਦੇਖੋ, ਤਿੰਨ ਲੇਅਰਾਂ ਦੀ ਟੈਂਕੀ ਬਣੀ ਹੋਈ ਹੈ ਜੀ, ਤੁਹਾਨੂੰ ਦਿਖ ਵੀ ਜਾਊਗਾ ਕੈਮਰੇ ਦੇ ਵਿੱਚ।
ਮਜ਼ਬੂਤ ਤਾਂ ਇਹ ਵੀ ਬਹੁਤ ਹੈ ਬਾਈ।
ਆਹ ਇੱਕ ਲੇਅਰ ਹੈ, ਆਹ ਦੋ ਲੇਅਰ ਹੈ, ਆਹ ਤਿੰਨ ਲੇਅਰ ਹੈ, ਤਿੰਨ ਲੇਅਰਾਂ ਦੀ ਟੈਂਕੀ ਬਣੀ ਹੋਈ।
ਵੀ ਵੀ ਟੁੱਟਦੀ ਤਾਂ ਇਹ ਵੀ ਨਹੀਂ ਆਸਾਨੀ ਨਾਲ।
ਨਾ ਨਾ ਨਾ, ਇਹਦੀ ਵੀ ਗਾਰੰਟੀ ਆ ਪੂਰੀ ਸਾਲ ਦੀ ਉੱਤੇ, ਸਪੈਸ਼ਲੀ ਖੇਤੀਬਾੜੀ ਵਾਸਤੇ ਬਣੀਆਂ ਹੋਈਆਂ ਨੇ।
ਸਾਲ ਦੀ।
ਉਹ ਟੈਂਕੀਆਂ ਤਾਂ ਹੁਣ ਆਈਆਂ ਨੇ, ਪਹਿਲਾਂ ਤਾਂ ਇਹੀ ਚੱਲਦੀਆਂ ਸੀਗੀਆਂ ਟੈਂਕੀਆਂ।
ਠੀਕ ਹੈ, ਠੀਕ ਹੈ। ਹਾਂਜੀ। ਹੂੰ
ਵੱਡਾ ਸੌ ਨੰਬਰ ਦਾ ਪੰਪ ਲਾਤਾ ਆਪਾਂ, ਠੀਕ ਹੈ ਜੀ, ਕ੍ਰਾਸ ਪਾਓ, ਲਿਫਟਾਂ 'ਤੇ ਪਾਓ, ਜਿੱਦਾਂ ਮਰਜ਼ੀ ਕਰੀ ਚੱਲੋ।
ਹੂੰ ਹੂੰ
ਆਪਣੇ ਕੋਲ ਖਾਦ ਵਾਲਾ ਵੀ ਹੈਗਾ ਜੇ ਸ਼ਕਤੀਮਾਨ ਦਾ, ਵੈਸੇ ਤਾਂ ਲੋਕੀ ਉੱਥੇ ਵੀ ਲਾ ਸਕਦੇ, ਜਿਵੇਂ ਕਿਸੇ ਨੂੰ ਕੰਪਲੀਟ ਪੈਕੇਜ ਵਿੱਚ ਚਾਹੀਦਾ ਤਾਂ ਉਹਨੂੰ ਇੱਥੋਂ ਖਾਦ ਵਾਲਾ ਵੀ ਮਿਲ ਜੂਗਾ ਸ਼ਕਤੀਮਾਨ ਕੰਪਨੀ ਦਾ।
ਹਾਂਜੀ, ਯੂਰੀਆ ਸੱਟਣ ਵਾਸਤੇ।
ਹਾਂਜੀ ਹਾਂ, ਖਾਦ ਖੂਦ ਛਿੜਕਣ ਵਾਸਤੇ, ਯੂਰੀਆ ਛਿੜਕਣ ਵਾਸਤੇ।
ਠੀਕ ਹੈ ਜੀ।
ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦੇ ਨੇ ਆਹ ਗੱਡੀ ਧੋਣ ਵਾਲੇ ਵਾਸ਼ਰ।
ਤੇ
ਇਹਨਾਂ ਚਾਹੇ ਤੁਸੀਂ ਸਪਰੇਅ ਕਰ ਲਓ ਜੇ ਤੁਹਾਡੇ ਕੋਲ ਲਾਈਟ ਲੂਟ ਹੈਗੀ ਆ, ਨਹੀਂ ਤਾਂ ਤੁਸੀਂ ਗੱਡੀ ਗੁੱਡੀ ਧੋ ਲਓ।
ਹਾਂਜੀ।
ਜਿਵੇਂ ਜਿਹੜਾ ਕਮਰਸ਼ੀਅਲ ਕੰਮ ਕਰਨਾ ਹੁੰਦਾ, ਇਹਨਾਂ ਪੰਜਾਹ ਫੁੱਟ ਪਾਈਪ ਨਾਲ ਆਉਂਦੀ ਹੈ, ਇਹਨਾਂ ਤੁਸੀਂ ਸੌ ਫੁੱਟ, ਡੇਢ ਸੌ ਫੁੱਟ, ਦੋ ਸੌ ਫੁੱਟ, ਢਾਈ ਸੌ ਫੁੱਟ, ਤਿੰਨ ਸੌ ਫੁੱਟ ਤੱਕ ਦਾ ਪਾਈਪ ਲਾ ਸਕਦੇ ਹੋ ਇਹਦੇ ਪੰਪ ਦਾ।
ਹੂੰ ਇਹਦਾ ਜੇ ਬੰਦੇ ਨੇ ਬਿਜ਼ਨਸ ਚਲਾਉਣਾ ਆਪਦਾ, ਹੂੰ ਪਰਸਨਲ, ਜਿਵੇਂ ਕਿਸੇ ਨੇ ਆਪਦੇ ਵਾਸਤੇ ਬਈ ਘਰ ਵਾਸਤੇ ਲੈਣਾ ਹੋਵੇ ਸਿੰਪਲ ਛੋਟਾ।
ਬਿਜ਼ਨਸ ਚਲਾਉਣਾ ਹੋਵੇ ਤਾਂ ਠੀਕ ਹੈ ਉਹ। ਹਾਂਜੀ ਹਾਂ, ਉਹਦੇ ਬਾਅਦ ਜੇ ਪਰਸਨਲ ਲੈਣਾ ਹੋਵੇ ਤਾਂ ਆਪਣੇ ਕੋਲ ਜਿਵੇਂ ਦੂਜੇ ਆ ਜਾਂਦੇ ਨੇ। ਇੱਕ ਤਾਂ ਦੇਖੋ ਆਹ ਦੇਸੀ ਬਜ਼ਾਰੂ ਆਉਂਦੇ ਨੇ ਜੀ, ਜਿਹੜੇ ਏਸੀ ਵਾਲੇ ਲੋਕੀ ਵੇਚੀ ਜਾਂਦੇ ਨੇ ਚਾਰ ਚਾਰ ਹਜ਼ਾਰ, ਪੰਤਾਲੀ ਪੰਤਾਲੀ ਸੌ ਰੁਪਏ ਦੇ, ਇਹ ਤਾਂ ਉਹ ਚੀਜ਼ਾਂ ਨੇਗੀਆਂ, ਬਜਟ ਘੱਟ ਆ ਉਹਨਾਂ ਵਾਸਤੇ ਆ, ਠੀਕ ਹੈ।
ਵੀ ਇਹਦਾ ਬਜਟ ਬਜਟ ਘੱਟ ਹੈ ਜੀ ਇਹਦਾ। ਹੂੰ।
ਜੇ ਇਹਦੇ ਵਿੱਚ ਵੀ ਬੰਦੇ ਦੇ ਇੱਕ ਬਈ ਵਧੀਆ ਕੁਆਲਿਟੀ, ਬਈ ਮੇਰੇ ਕੋਲ ਕੰਬਾਈਨ ਵੀ ਧੋਣੀ ਹੈ, ਮੈਂ ਵਿਹੜਾ ਬੂੜਾ ਵੀ ਧੋਣਾ, ਮੈਂ ਕੋਠੀ ਵੀ ਧੋਣੀ ਆ, ਆਪਾਂ ਏਸੀ ਨਹੀਂ ਕੰਮ ਲੈਣੇ ਇਕੱਲੇ, ਆਪਾਂ ਹੋਰ ਵੀ ਕੰਮ ਲੈਣੇ ਆ, ਠੀਕ ਹੈ।
ਹਾਂਜੀ। ਹੂੰ। ਹੂੰ।
ਆਪਣੇ ਕੋਲ ਟਰਾਲੀ ਵੀ, ਆਪਣੇ ਕੋਲ ਲਿਬੜੀ ਹੋਈ ਰੋਟਾਵੇਟਰ ਵੀ ਆਉਂਦਾ ਗਾਰੇ ਨਾਲ।
ਜਿਵੇਂ ਜਿਵੇਂ ਘੱਟੋ ਘੱਟ ਵੀ ਪੰਦਰਾਂ ਵੀਹ ਮੱਝਾਂ ਹੁੰਦੀਆਂ ਨੇ, ਉਹਨਾਂ ਦੇ ਵੀ ਕੰਮ ਆਊਗਾ।
ਹਾਂ, ਤਾਂ ਉਹਨਾਂ ਵਾਸਤੇ ਆਪਣੇ ਕੋਲ ਸਟੇਨਲੈਸ ਸਟੀਲ ਬਾਡੀ ਦੇ ਵਿੱਚ ਆਉਂਦਾ ਜੀ, ਦੋ ਹਜ਼ਾਰ ਵਾਟ ਦਾ, ਸੌ ਬਾਰ ਦੇ ਪ੍ਰੈਸ਼ਰ ਦੇ ਨਾਲ।
ਹੂੰ।
ਇਹਦੇ ਵਿੱਚ ਕੀ ਹੈ ਕਿ ਆ ਸਾਰਾ ਜਿਹੜਾ ਹੈੱਡ ਹੁੱਡ ਨਾ ਸਾਰਾ ਹੈਵੀ ਡਿਊਟੀ ਬਣਿਆ ਹੋਇਆ, ਠੀਕ ਹੈ।
ਹਾਂਜੀ।
ਤੇ ਇਹ ਜਿਹੜਾ ਹੈਗਾ ਇਹ ਤੁਸੀਂ ਲੈ ਸਕਦੇ ਹੋ, ਤਾਂ ਇਸ ਤਕਰੀਬਨ ਸਾਢੇ ਦਸ ਹਜ਼ਾਰ ਦੀ ਰੇਂਜ 'ਚ ਆ, ਪੰਜਾਹ ਫੁੱਟ ਪੈਪ ਦੇ ਨਾਲ।
ਇਹਦੀ ਬਹੁਤ ਡਿਮਾਂਡ ਕਰੀ ਹੈ ਹਨਾ ਬਾਈ ਕਿਸਾਨਾਂ ਨੇ।
ਤੇ ਇਹ ਜਿਹੜੀ ਚੀਜ਼ ਹੈ ਜੀ ਕਾਮਯਾਬ ਹੈ, ਇਹ ਤੁਸੀਂ ਲਗਾਤਾਰ ਘੰਟਾ ਵੀ ਚਲਾ ਸਕਦੇ ਹੋ।
ਗਰਮ ਨਹੀਂ ਹੁੰਦਾ।
ਇਹ ਤਾਂ ਜਿਵੇਂ ਪੰਦਰਾਂ ਵੀਹ ਮਿੰਟ ਲਾ ਕੇ ਤਾਂ ਵੱਧ ਚਲਾਏ ਤਾਂ ਫੁੱਕ ਜਾਂਦੇ ਨੇ, ਇਹ ਘੰਟਾ ਚਲਾ ਸਕਦੇ ਹੋ।
ਹੂੰ।
ਇਹਦੀ ਮੋਟਰ ਦੀ ਜਿਹੜੀ ਤਾਰ ਪਈ ਉਹ ਨਾ ਇੱਕ ਸੌ ਦਸ ਨੰਬਰ ਦੀ ਤਾਰ ਹੈ, ਇਹਨਾਂ 'ਚ ਜਿਹੜੀ ਤਾਰ ਪਈ ਹੋਈ ਉਹ ਸੱਠ ਨੰਬਰ ਪੈਂਹਠ ਨੰਬਰ ਦੀ ਤਾਰ ਪੈਂਦੀ ਹੈ, ਦੁੱਗਣੀ ਦੀ ਤਾਰ ਦਾ ਹੁੰਦਾ
ਹਾਂਜੀ। ਇਹ ਇਹ ਤਾਂ ਤੁਹਾਡੀ ਕਾਰ ਹੀ ਮਸਾਂ ਧੋਊਗਾ। ਇਹ ਚਾਹੇ ਕਾਰ ਧੋ ਕੇ ਉਦੋਂ ਬਾਅਦ ਚਾਹੇ ਮੱਝਾਂ ਨੂੰ ਨਵਾ ਲਓ, ਚਾਹੇ ਵਿਹੜਾ ਧੋ ਲਓ, ਚਾਹੇ ਕੋਠੀ ਧੋ ਲਓ, ਸਾਰੇ ਕੰਮ ਲਗਾਤਾਰ ਹੀ ਕਰ ਲਓ ਚਾਹੇ।
ਜਿਹੜਾ ਕਰੀ ਜਾਂਦਾ। ਹਾਂ, ਇਹ ਉੱਦਾਂ ਦੇ ਬਣੇ ਹੋਏ ਨੇ ਇਸ ਚੀਜ਼ ਨਾਲ।
ਹਾਂਜੀ।
ਉਹ ਤੋਂ ਬਾਅਦ ਆਪਣੇ ਕੋਲ ਪਾਣੀ ਵਾਲੇ ਪੰਪ ਜਿਹੜੇ ਆਪਣੇ ਜਿਵੇਂ ਅਬੋਹਰ ਫਾਜ਼ਿਲਕਾ ਸਾਈਡ ਪਾਣੀ ਲੈਵਲ ਉੱਚਾ ਵੀਹ ਪੱਚੀ ਫੁੱਟ 'ਤੇ, ਜਾਂ ਕੋਈ ਟੋਬੇ 'ਚੋਂ ਪਾਣੀ ਕੱਢਣਾ ਖਾਲ 'ਚੋਂ, ਤਾਂ ਇਹਦੇ ਵਿੱਚ ਆਪਾਂ ਨੂੰ ਦੋ ਇੰਚੀ, ਤਿੰਨ ਇੰਚੀ, ਚਾਰ ਇੰਚੀ ਦਾ ਪੰਪ ਮਿਲ ਜਾਂਦਾ।
ਠੀਕ ਹੈ। ਹਾਂਜੀ। ਠੀਕ ਹੈ।
ਜਾਂ ਕਈ ਵਾਰੀ ਜਿਵੇਂ ਬਾਰਿਸ਼ ਆ ਜਾਂਦੀਆਂ ਨੇ ਕਿ ਖੇਤ ਦੇ ਵਿੱਚ ਪਾਣੀ ਵੱਧ ਭੱਜ ਜਾਂਦਾ, ਤਾਂ ਉਹ ਵਾਪਸ ਖੂਹ ਦੇ ਵਿੱਚ ਪਾਉਣਾ ਪੈਂਦਾ, ਟੋਆ ਮਾਰਾ ਹੁੰਦਾ ਉਹਦੇ ਵਿੱਚ ਪਾਉਣਾ ਹੁੰਦਾ, ਤਾਂ ਉੱਥੇ ਇਹ ਪੰਪ ਯੂਜ਼ ਹੁੰਦੇ ਨੇ।
ਹੂੰ। ਹਾਂਜੀ।
ਇਹ ਪੈਟਰੋਲ ਦੇ ਨੇ।
ਬਾਈ ਇਹਦੀ ਜਿਵੇਂ ਤੁਸੀਂ ਕਹਿ ਰਹੇ ਹੋ ਫਸਲਾਂ 'ਚ ਪਾਣੀ ਆਉਂਦਾ, ਮੈਕਸਿਮਮ ਸਭ ਤੋਂ ਵੱਡੇ ਦੀ ਕਿੰਨੀ ਪਾਵਰ ਵੀ ਕਿੰਨੇ ਟਾਈਮ 'ਚ ਕਿੰਨਾ ਪਾਣੀ ਚੱਕ ਦੂਗਾ?
ਇਹ ਚਾਰ ਇੰਚੀ ਦਾ ਪੰਪ ਹੈ ਜੀ, ਸਾਢੇ ਸੱਤ ਹਾਰਸ ਪਾਵਰ ਦਾ ਇੰਜਣ ਹੈ।
ਹਾਂਜੀ।
ਇਹ ਘੰਟੇ ਦੇ ਵਿੱਚ ਪੈਂਹਠ ਹਜ਼ਾਰ ਲੀਟਰ ਪਾਣੀ ਕੱਢ ਦਿੰਦਾ।
ਘੰਟੇ ਦੇ ਵਿੱਚ।
ਪੈਂਹਠ ਹਜ਼ਾਰ ਲੀਟਰ ਮਤਲਬ ਜਿਹੜੇ ਆਪਣੇ ਟੈਂਕਰ ਹੁੰਦੇ ਨੇ, ਪੰਜ ਹਜ਼ਾਰ ਲੀਟਰ ਦਾ ਟੈਂਕਰ ਹੁੰਦਾ, ਤਾਂ ਉਹਦੇ ਇਹ ਨੇ ਬਾਰਾਂ ਤੇਰਾਂ ਟੈਂਕਰ ਘੰਟੇ ਦੇ ਵਿੱਚ ਭਰ ਦਿੰਦੇ ਨੇ, ਇੰਨਾ ਪ੍ਰੈਸ਼ਰ ਦਾ।
ਹਾਂਜੀ। ਠੀਕ ਹੈ ਜੀ। ਇਹ ਇਹ ਵੱਡਾ ਲੱਗਦਾ, ਕਿਵੇਂ ਵੱਡਾ ਵੀ?
ਇਹ ਸੂਏ 'ਚ ਪੰਪ ਹੈ। ਇਹ ਜਿਵੇਂ ਕਿ ਜਿੱਥੇ ਅਲਕਲੀਨ ਦਾ ਕੰਮ ਹੁੰਦਾ ਨਾ, ਫਿਸ਼ਰੀ ਵਗੈਰਾ ਦਾ ਕੰਮ ਹੁੰਦਾ, ਮੱਛੀਆਂ ਮੁੱਛੀਆਂ ਪਾਲਣ ਦਾ, ਉਹ ਪਾਣੀ ਦੇ ਵਿੱਚ ਥੋੜ੍ਹੀ ਨਾ ਕਾਈ ਕੋਈ ਅਲਕਲੀਨ ਵੱਧ ਹੁੰਦਾ, ਤਾਂ ਉੱਥੇ ਫਿਰ ਇਹ ਪੰਪ ਨਹੀਂ ਚੱਲਦਾ, ਉੱਥੇ ਇੱਦਾਂ ਦੇ ਪੰਪ ਚੱਲਦੇ ਨੇ ਸੂਏ 'ਚ, ਗਟਰ ਪੰਪ ਕਹਿੰਦੇ ਨੇ ਇਹਨੂੰ, ਜਿਹੜੇ ਗਟਰ ਕੱਢਣ ਵਾਸਤੇ ਪੰਪ ਯੂਜ਼ ਹੁੰਦੇ ਨੇ।
ਹਾਂਜੀ ਹਾਂਜੀ। ਝਿੰਗੇ ਝੁੰਗੇ ਵਾਲਾ। ਹੂੰ। ਠੀਕ ਹੈ, ਠੀਕ ਹੈ ਜੀ। ਹੂੰ। ਇੱਕ ਆ ਬਾਈ ਨਿੱਕੇ ਨਿੱਕੇ ਇੰਪਲੀਮੈਂਟ ਦੇਖ ਰਹੇ ਆਪਾਂ।
ਇਹ ਜਿਵੇਂ ਇਹ ਬਰੱਸ਼ ਕਟਰ ਆ ਜਾਂਦੇ ਨੇ, ਜਿਵੇਂ ਪੱਠੇ ਪੁੱਠੇ ਵੱਢਣੇ ਆ, ਕਣਕ ਵੱਢਣੀ ਆ, ਜਾਂ ਖਾਲ ਖੂਲ 'ਚ ਘਾਹ ਘੂਹ ਹੋ ਜਾਂਦਾ ਉਹ ਵੱਢਣਾ, ਘਰੇ ਲਾਉਣ ਦੇ ਵਿੱਚ ਵੱਢਣਾ, ਬਰਸੀਮ ਵੱਢਣਾ, ਮੱਕੀ ਮੁੱਕੀ ਵੱਢਣੀ ਆ, ਉਹਦੇ ਵਾਸਤੇ ਇਹ ਇੱਦਾਂ ਬੰਦੇ ਦੇ ਪਾਇਆ ਜਾਂਦਾ, ਹੈਲਮਟ ਹੁਲਮਟ ਲੱਗ ਜਾਂਦਾ, ਬੈਲਟ ਬੁਲਟ ਟੰਗ ਕੇ ਤੁਸੀਂ ਇਹਨੂੰ ਫੜ ਕੇ ਆਰਾਮ ਨਾਲ ਵੱਢ ਸਕਦੇ ਹੋ।
ਬਰਸੀਮ ਹੈ। ਹੂੰ। ਸੇਫਟੀ ਫੁੱਲ ਹੈ, ਇਹ ਨਾਲ ਹੀ ਆਊ ਸਾਰਾ ਕੁਝ।
ਇਹ ਸਾਰਾ ਕੁਝ ਜੀ ਇਹ ਵੀ ਆਊਗਾ, ਹਜੇ ਤਾਂ ਦਸਤਾਨੇ ਵੀ ਆਉਣਗੇ, ਉਹ ਵੀ ਨਹੀਂ ਲਾਏ ਹੋਏ, ਦਸਤਾਨੇ ਵੀ ਇਹਨੂੰ ਨਾਲ ਹੀ ਮਿਲਣਗੇ ਸਾਰੇ, ਠੀਕ ਹੈ।
ਹਾਂਜੀ। ਹਾਂਜੀ।
ਤੇ ਉਹ ਤੋਂ ਬਾਅਦ ਇਹਦੇ ਵਿੱਚ ਜਿਵੇਂ ਆਹ ਬੈਕ ਪੈਕ ਆ ਜਾਂਦਾ, ਤਾਂ ਜਿਵੇਂ ਉਹਨੂੰ ਬੰਦੇ ਨੇ ਮੋਢੇ ਤੇ ਸਾਈਡ 'ਤੇ ਪਾਇਆ ਹੋਇਆ, ਠੀਕ ਹੈ।
ਹਾਂਜੀ।
ਇਹ ਵਾਲਾ ਜਿਹੜਾ ਹੈਗਾ ਇਹ ਢੂਈ 'ਤੇ ਲੱਗ ਜਾਂਦਾ, ਬਿਲਕੁਲ ਪੰਪ ਵਾਂਗੂ, ਸਪਰੇਅ ਪੰਪ ਵਾਂਗੂ।
ਤੂੰ ਹੀ ਤੇ ਲੱਗ ਜੂਗਾ।
ਇਹ ਢੂਈ 'ਤੇ ਲਾ ਕੇ ਮੂਹਰੇ ਇਹਦੇ ਗੁਡਾਈ ਵਾਲਾ ਯੰਤਰ ਵੀ ਲੱਗ ਜਾਂਦਾ, ਠੀਕ ਆ ਜੀ।
ਹੂੰ। ਹੂੰ।
ਆਹ ਬਲੇਡ ਵੀ ਨਾਲ ਲੱਗ ਜਾਂਦੇ ਨੇ, ਆਹ ਜਿਹੜੇ ਉੱਪਰ ਚਾਰੋਂ ਲੱਗੇ ਹੋਏ ਨੇ। ਉਸ ਤੋਂ ਬਾਅਦ ਆਹ ਦਰਖਤ ਕੱਟਣ ਵਾਲੀ ਆਰੀ ਵੀ ਨਾਲ ਹੀ ਮਿਲਦੀ ਹੈ ਇਹਦੇ।
ਅੱਛਾ, ਇਹਦੇ ਨਾਲ ਹੀ ਆਉਂਦੀ ਹੈ
ਹਾਂਜੀ ਹਾਂ, ਉਹ ਪਾਣੀ ਵਾਲਾ ਪੰਪ ਵੀ ਨਾਲ ਹੀ ਮਿਲਦਾ।
ਇੱਕ ਚੀਜ਼ ਦੇ ਨਾਲ।
ਇੱਕੋ ਮਸ਼ੀਨ ਦੇ ਨਾਲ ਆਪਾਂ ਨੂੰ ਇੱਕ, ਦੋ, ਤਿੰਨ, ਇੱਕ ਆਹ ਪਲਾਸਟਿਕ ਦੀ ਡੋਰੀ ਵਾਲਾ, ਇੱਕ ਆਹ ਗੋਡੀ ਵਾਲਾ, ਇਹਨਾਂ 'ਚੋਂ ਕੋਈ ਵੀ ਲੈ ਸਕਦੇ ਹੋ, ਚਾਹੇ ਆਹ ਸਾਈਜ਼ ਲੈ ਲਓ, ਚਾਹੇ ਆਹ ਸਾਈਜ਼ ਲੈ ਲਓ।
ਹੂੰ। ਹਾਂਜੀ। ਨਹੀਂ ਬਾਈ, ਇਹ ਪਾਣੀ ਕਿਵੇਂ ਚੱਕਦਾ?
ਇਹ ਜਿਹੜਾ ਹੈਗਾ ਜੀ ਮੂਹਰੇ ਲੱਗ ਜਾਂਦਾ, ਠੀਕ ਹੈ ਜੀ।
ਹਾਂਜੀ।
ਤੇ ਇਹ ਪਾਣੀ ਦੇ ਵਿੱਚ ਡੁਬੋ ਦਿਓ, ਕਿਉਂਕਿ ਸ਼ਾਫਟ ਲੰਬੀ ਹੈ, ਤੁਸੀਂ ਵਿੱਚ ਡੁਬੋ ਸਕਦੇ ਹੋ, ਠੀਕ ਹੈ।
ਠੀਕ, ਇੱਥੇ ਪਾਈਪ ਲੱਗ ਜੂ।
ਇੱਥੇ ਪੈਪ ਲਾ ਕੇ ਆਪਣਾ ਅੱਗੇ ਜਿਵੇਂ ਮਰਜ਼ੀ ਗੱਡੀ ਚਲੋ। ਇਹ ਜਿਹੜਾ ਹੈਗਾ ਤਕਰੀਬਨ ਇੱਕ ਇੰਚੀ ਦਾ ਪੰਪ ਹੈ, ਕੱਢ ਕੇ ਪਾਣੀ ਦਾ ਪ੍ਰੈਸ਼ਰ ਫੁੱਲ ਮਾਰਦਾ।
ਹੂੰ।
ਠੀਕ ਹੈ ਜੀ। ਉਸ ਤੋਂ ਬਾਅਦ ਜਿਵੇਂ ਆਪਾਂ ਪੇੜ ਪੂੜ ਛਾਂਟਣੇ, ਦਰਖਤ ਰੁੱਖ ਛਾਂਟਣੇ, ਇਹਦੀ ਸ਼ਾਫਟ ਲੰਬੀ ਆ, ਲੈ ਕੇ ਤੁਸੀਂ ਪੰਜ ਛੇ ਫੁੱਟ ਦੇ ਉੱਤੇ ਜਿਵੇਂ ਮਰਜ਼ੀ ਟਾਹਣੀ ਟੂਣੀ ਛਾਂਟੀਆਂ ਜਾ ਸਕਦੀਆਂ, ਤੇ ਇਹ ਕੰਮ ਵੀ ਹੋ ਜਾਂਦੇ ਆ।
ਹੂੰ ਹੂੰ ਤਕਰੀਬਨ ਤਕਰੀਬਨ ਆਪਾਂ ਗੱਲ ਕਰੀਏ ਜਿਹੜੇ ਬਾਗਾਂ ਵਾਲੇ ਵੀਰ ਨੇ ਉਹਨਾਂ ਵਾਸਤੇ ਖਜ਼ਾਨਾ ਹੀ ਪਿਆ ਸਾਰਾ।
ਖਜ਼ਾਨਾ ਹੀ ਪਿਆ ਜੀ ਉਹ ਮੇਰੇ ਕੋਲੇ। ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ ਹੈ ਜਿਵੇਂ ਬਰਸੀਮ ਵੱਢਣਾ, ਠੀਕ ਹੈ ਜੀ, ਮੈਂਥਾ ਵੱਢਣਾ, ਚਣਾ ਵੱਢਣਾ, ਸੋਇਆਬੀਨ, ਮਤਲਬ ਜਿਹਦੀ ਹਾਈਟ ਛੋਟੀ ਹੁੰਦੀ ਹੈ ਫਸਲਾਂ ਦੀ, ਉਹ ਵੱਢਣੀ ਆ।
ਹੂੰ ਹਾਂਜੀ। ਹੂੰ ਠੀਕ ਹੈ ਜੀ।
ਇਹ ਵੱਢ ਵੱਢ ਕੇ ਮਤਲਬ ਇਹ ਮੂਹਰੇ ਤੁਰੀ ਜਾਊਗਾ, ਜਿਹੜਾ ਤੁਹਾਡਾ ਵੱਢੀ ਹੋਈ ਸਮਾਨ ਆ ਸਾਰਾ ਪਿੱਛੇ ਡਿੱਗੀ ਜਾਊਗਾ।
ਹੂੰ
ਇਹਦੇ ਟਾਇਰ ਵੀ ਪਤਲੇ ਨੇ ਤੇ ਵਜਨ ਵੀ ਇਹਦਾ ਹਲਕਾ ਹੈਗਾ, ਠੀਕ ਹੈ ਜੀ।
ਹੂੰ ਹੂੰ
ਤਾਂ ਜਿੱਦਾਂ ਇਹਦਾ ਕੋਈ ਆਪਣਾ ਫਸਲ ਦੇ ਉੱਤੋਂ ਵੀ ਲੰਘ ਜਾਊਗਾ ਤਾਂ ਫਸਲ ਨੂੰ ਕੋਈ ਨੁਕਸਾਨ ਨਹੀਂ ਹੈਗਾ।
ਠੀਕ ਹੈ।
ਤੇ ਇਹਦੀ ਆਪਾਂ ਮੂਹਰੇ ਕਟਰ ਦੀ ਹਾਈਟ ਵੀ ਐਡਜਸਟ ਕਰ ਸਕਦੇ ਹਾਂ, ਜਿਵੇਂ ਆਹ ਦੇਖੋ ਕਿੰਨਾ ਕੁ, ਜਿਵੇਂ ਕਈ ਵਾਰੀ ਬਰਸੀਮ ਉੱਚਾ ਵੱਢਣਾ ਹੁੰਦਾ, ਨੀਵਾਂ ਵੱਢਣਾ ਹੁੰਦਾ, ਤਾਂ ਆਪਾਂ ਇੱਥੋਂ ਦੀ ਹਾਈਟ ਇਹਦੀ ਐਡਜਸਟ ਕਰ ਸਕਦੇ ਹਾਂ।
ਹੂੰ ਠੀਕ ਹੈ ਜੀ। ਹੂੰ
ਉਹ ਤੋਂ ਬਾਅਦ ਮਸ਼ੀਨਾਂ ਆ ਜਾਂਦੀਆਂ ਨੇ, ਜਿਵੇਂ ਆਪਾਂ ਮੱਕੀ ਲਾਉਣੀ ਆ, ਛੋਲੇ ਲਾਉਣੇ ਆ, ਰਾਜਮਾਂਹ ਲਾਉਣੇ ਆ, ਮਟਰ ਲਾਉਣੇ ਆ, ਸਰ੍ਹੋਂ ਲਾਉਣੀ ਆ, ਪਿਆਜ਼ ਬੀਜਣਾ, ਤਾਂ ਇੱਕੋ ਹੀ ਦੇ ਮਸ਼ੀਨ ਦੇ ਵਿੱਚ ਆ ਵੱਖਰੀਆਂ ਵੱਖਰੀਆਂ ਗਰਾਰੀਆਂ ਆਉਂਦੀਆਂ ਨੇਗੀਆਂ, ਠੀਕ ਹੈ ਜੀ।
ਹੂੰ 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 ਹਾਂਜੀ।
ਆਹ ਗਰਾਰੀਆਂ ਵੱਖਰੇ ਵੱਖਰੇ ਸਾਈਜ਼ ਦੀਆਂ, ਦੇਖੋ ਨਾ ਕਿੱਡੇ ਵੱਡੇ ਬੀਜ ਵਾਸਤੇ, ਆਹ ਛੋਟੇ ਵਾਸਤੇ।
ਇਹ ਜਿਵੇਂ ਵੱਡੇ ਪਲਾਂਟਰ ਕੰਮ ਕਰਦੇ ਉਹਨਾਂ ਵਾਂਗੂ ਹੋਣਾ ਵੀ।
ਹਾਂ, ਉੱਦਾਂ ਵਾਂਗੂ ਕੰਮ ਕਰਦੀ ਹੈ। ਚੁੰਝ ਲੱਗੀ ਹੋਈ ਆ, ਇਹ ਚੁੰਝ ਐ ਖੁੱਲ੍ਹ ਜਾਂਦੀ ਹੈ ਥੱਲੇ ਜਾ ਕੇ ਤੇ ਇਹਦੇ ਵਿੱਚੋਂ ਬੀਜ ਗਿਰ ਜਾਂਦਾ ਇਕੱਲਾ ਇਕੱਲਾ।
ਹੂੰ ਹਾਂਜੀ। ਹੂੰ ਠੀਕ ਹੈ।
ਬੰਦਾ ਫੜ ਕੇ ਪਿੱਛੋਂ ਜਿਹੜਾ ਹੈਗਾ ਇਹਨੂੰ ਧੱਕਾ ਮਾਰੀ ਜਾਂਦਾ, ਠੀਕ ਹੈ ਜੀ।
ਹਾਂਜੀ।
ਉੱਦਾਂ ਤਾਂ ਇਹਦੇ ਨਾਲ ਬਿਜਾਈ ਹੋਈ ਜਾਂਦੀ ਆ। ਇਹਦੇ ਵਿੱਚੋਂ ਅਸੀਂ ਆਹ ਦੋ ਲਾਈਨਾਂ ਵਾਲੀ ਵੀ ਕੱਢਤੀ, ਜਿਵੇਂ ਜਿਹਦਾ ਕੰਮ ਵੱਧ ਹੁੰਦਾ ਕਹਿੰਦਾ ਭਾਈ ਮੈਂ ਦੋ ਲਾਈਨਾਂ ਇਕੱਠੀਆਂ ਲੈ ਕੇ ਜਾਣੀਆਂ, ਤਾਂ ਬੰਦਾ ਦੋ ਲਾਈਨਾਂ ਵੀ ਆਸਾਨੀ ਨਾਲ ਲੈ ਕੇ ਜਾ ਸਕਦਾ, ਠੀਕ ਹੈ ਜੀ।
ਹੂੰ ਹੂੰ ਠੀਕ ਹੈ ਜੀ। ਹੂੰ
ਬੜੇ ਆਸਾਨੀ ਦੇ ਨਾਲ ਆਪਾਂ ਕੰਮ ਲੈ ਸਕਦੇ ਹਾਂ ਨਾਲ ਦੋ ਦੋ ਉਹੀ ਮਸ਼ੀਨਾਂ ਨੂੰ ਦੂਰੀ ਵੀ ਘਟਾ ਵਧਾ ਸਕਦੇ ਹਾਂ, ਨੇੜੇ ਦੂਰ ਕਰ ਸਕਦੇ ਹਾਂ।
ਠੀਕ ਹੈ। ਅੱਛਾ, ਨੇੜੇ ਦੂਰ ਵੀ ਹੋ ਜਾਣਗੇ।
ਜਿਵੇਂ ਦੋ ਲਾਈਨਾਂ ਦੇ ਵਿੱਚ ਸਰ੍ਹੋਂ ਲਾਉਣੀ ਆ, ਉਹ ਵੀ ਲਾ ਸਕਦੇ ਹੋ।
ਹੂੰ
ਨਾਲੇ ਲਾਈਨ 'ਚ ਸਰ੍ਹੋਂ ਲੱਗੀ ਹੋਈ, ਇੱਕ ਤਾਂ ਪੈਦਾਵਾਰ ਵਧੀਆ ਹੁੰਦੀ ਆ, ਹਵਾ ਲੱਗਦੀ ਰਹਿੰਦੀ ਹੈ ਅਤੇ ਉਹਨੂੰ ਬਿਮਾਰੀ ਘੱਟ ਲੱਗਦੀ ਹੈ, ਅਤੇ ਨਾਲੇ ਜਿਹੜੀ ਹੈਗੀ ਆਪਾਂ ਨੂੰ ਦਿਖਦਾ ਖੇਤ ਵੀ ਸੋਹਣਾ ਲੱਗਦਾ।
ਹੂੰ ਠੀਕ ਹੈ ਜੀ। ਤੇ
ਉਹ ਤੋਂ ਬਾਅਦ ਸਾਡੇ ਕੋਲ ਯੂਰੀਆ ਵਾਲੀ ਮਸ਼ੀਨ ਆ ਗਈ ਹੈ ਜੀ, ਖਾਦ ਖਿਲਾਉਣ ਵਾਲੀ, ਠੀਕ ਹੈ ਜੀ।
ਅੱਛਾ ਯੂਰੀ।
ਹੁਣ ਤੁਸੀਂ ਅੱਜ ਤੱਕ ਜਿਹੜੀ ਟਰੈਕਟਰ ਵਾਲੀ ਦੇਖੀ ਹੋਊ ਜਾਂ ਹੱਥ ਦੇ ਨਾਲ ਚੱਪੂ ਜਿਹਾ ਚੱਕੀ ਫਿਰਦੇ ਨੇ, ਇਹ ਬੈਟਰੀ ਵਾਲੀ ਹੈ ਜੀ।
ਹਾਂਜੀ। ਹੂੰ
ਇਹ 'ਚ ਬੈਟਰੀ ਹੁੰਦੀ ਆ, ਠੀਕ ਹੈ ਜੀ।
ਹੂੰ
ਇਹਦੇ ਵਿੱਚ ਆਪਾਂ ਇੱਦਾਂ ਔਨ ਕਰ ਸਕਦੇ ਹਾਂ ਅਤੇ ਇਹਨੂੰ ਇੱਦਾਂ ਕੰਟਰੋਲ ਵੀ ਕਰ ਸਕਦੇ ਹਾਂ। ਦੇਖੋ ਆਪਾਂ ਆਪਾਂ ਸਪੀਡ ਲੱਗਿਆ ਹੋਇਆ, ਜਿਵੇਂ ਆਪਾਂ ਨੇੜੇ ਸੁੱਟਣਾ, ਆਪਾਂ ਦੂਰ ਸੁੱਟਣਾ, ਹੌਲੀ ਹੌਲੀ ਇਹਦੀ ਸਪੀਡ ਵਧਾ ਸਕਦੇ ਹਾਂ, ਠੀਕ ਹੈ ਜੀ।
ਹਾਂਜੀ। ਹੂੰ ਠੀਕ ਹੈ ਜੀ। ਇਹ 'ਚ ਕਿੰਨੀ ਪੈਂਦੀ ਯੂਰੀਆ?
ਇਹ 'ਚ ਵੀਹ ਕਿੱਲੋ ਪੈ ਜਾਂਦਾ ਜੀ, ਠੀਕ ਹੈ ਜੀ।
ਹੂੰ
ਆਹ ਜਾਲੀ ਲੱਗੀ ਹੋਈ, ਜਿਵੇਂ ਮੋਟਾ ਕੋਈ ਡਲਾ ਡੁੱਲਾ ਨਾ ਵਿੱਚ ਚਲਾ ਜਾਵੇ।
ਛੋਟੇ ਕੰਮਾਂ ਵਾਸਤੇ ਇਹ ਵੀ ਹੈ ਨਾ।
ਹਾਂਜੀ ਹਾਂ, ਆਹ ਚਾਰਜਰ ਵੀ ਨਾਲ ਮਿਲਦਾ, ਆਹ ਬੈਲਟਾਂ ਵੀ ਮਿਲਦੀਆਂ ਨੇ।
ਹੂੰ ਹਾਂਜੀ।
ਇਹਦੀ ਸਭ ਤੋਂ ਖਾਸੀਅਤ ਕੀ ਹੈਗੀ, ਇਹਨੂੰ ਆਪਾਂ ਚਾਹੇ ਮੂਹਰੇ ਢਿੱਡ 'ਤੇ ਲਾ ਲਈਏ, ਜਿਵੇਂ ਕਈਆਂ ਨੂੰ ਹੁੰਦਾ ਵੀ ਭਾਈ ਆਪਾਂ ਦੇਖੀ ਚੱਲੀਏ ਮੂਹਰੇ ਕਿੱਥੇ ਕੁ ਗਿਰਦਾ, ਇਹ ਮੂਹਰੇ ਵੀ ਟੰਗਿਆ ਜਾਂਦਾ, ਠੀਕ ਹੈ।
ਹੂੰ ਹਾਂਜੀ।
ਇਹਨੂੰ ਢੂਈ 'ਤੇ ਵੀ ਟੰਗ ਸਕਦੇ ਹੋ।
ਪਿੱਛੇ ਵੀ। ਠੀਕ ਹੈ।
ਸਾਈਡ 'ਤੇ ਇਹਦਾ ਕੰਟਰੋਲਰ ਲੱਗਿਆ, ਜਿਵੇਂ ਆਪਾਂ ਖਾਦ ਘਟਾਉਣੀ ਵਧਾਉਣੀ ਵੀ ਆਪਾਂ ਕਿੰਨੀ ਕੁ ਪਾਣੀ ਆ ਖੇਤ ਦੇ ਵਿੱਚ, ਕਿੱਲੇ ਦੇ ਵਿੱਚ, ਉਹਦਾ ਉੱਥੋਂ ਕੰਟਰੋਲ ਆਪਾਂ ਕਰ ਸਕਦੇ ਹਾਂ।
ਹਾਂਜੀ। ਹੂੰ ਅੱਛਾ, ਮਿਣ ਕੇ ਪਾਊਗਾ ਜੀ।
ਹਾਂਜੀ ਹਾਂ, ਇਹਦੇ ਵਿੱਚ ਆਪਾਂ ਮਿਣ ਕੇ ਪਾਊਗੀ।
ਹੂੰ ਠੀਕ ਹੈ।
ਅਤੇ ਇਹਦੇ ਵਿੱਚ ਇੱਕ ਦੂਜਾ ਮਾਡਲ ਵੀ ਆਉਂਦਾ ਆਹ ਹੱਥ ਵਾਲਾ। ਇਹਦੇ ਵਿੱਚ ਕੀ ਖੂਬੀ ਹੈ ਕਿ ਇਹਦੇ ਵਿੱਚ ਜਿਹੜਾ ਹੈਗਾ ਨਾਲ ਨਾ ਇੱਕ ਆਹ ਡੱਬਾ ਮਿਲਦਾ ਸਪਲਾਈ ਵਾਲਾ, ਠੀਕ ਹੈ ਜੀ।
ਹੂੰ ਹਾਂਜੀ।
ਤਾਂ ਇਹਦੇ ਵਿੱਚ ਕੀ ਹੈ ਕਿ ਇਹਨੂੰ, ਹਾਂ, ਇਹ ਤਾਂ ਪਿੱਠ 'ਤੇ ਲੱਗ ਜਾਊਗਾ ਆਪਣਾ ਢੋਲਕੀ ਵਾਂਗੂ, ਅਤੇ ਇਹਨੂੰ ਨਾਲ ਲੀਵਰ ਨਾਲ ਸਾਰਾ ਕੁਝ ਮਿਲਦਾ।
ਇਹ ਹੱਥ 'ਚ ਫੜ ਸਕਦੇ ਹਾਂ। ਹਾਂਜੀ।
ਅਤੇ ਇਹਦੇ ਵਿੱਚ ਆਪਾਂ ਨਾ ਆਹ ਮੂਹਰੇ ਲੱਗਿਆ ਹੋਇਆ ਇਹਦੇ ਪੱਖਾ, ਠੀਕ ਹੈ ਜੀ।
ਠੀਕ ਹੈ। ਹੂੰ
ਇੱਥੋਂ ਦੀ ਆਪਾਂ ਨਾ ਜਿਹੜਾ ਹੈਗਾ ਤੁਹਾਡਾ ਖਾਦ ਖੂਦ ਸਿੱਟੂਗਾ ਇਹ,
ਇਹ ਜਿਵੇਂ ਆਪਾਂ ਹੱਥ ਨਾਲ ਪਾਉਂਦੇ ਉਵੇਂ ਕੰਮ ਕਰੂਗਾ।
ਬਸ ਤੁਸੀਂ ਸਿੱਧਾ ਲੈ ਕੇ ਚੱਲਣਾ, ਐਂ ਨਹੀਂ ਕਰਨਾ, ਠੀਕ ਹੈ।
ਠੀਕ ਹੈ। ਅੱਛਾ, ਐਂ ਸਿੱਧਾ।
ਸਿੱਧਾ ਲੈ ਕੇ ਚੱਲੀ ਚੱਲੋ। ਇਹ ਪੱਚੀ ਫੁੱਟ ਦੂਰ ਤੱਕ, ਪੱਚੀ ਫੁੱਟ ਦਾ ਏਰੀਆ, ਹਾਂ, ਪੱਚੀ ਫੁੱਟ ਏਰੀਆ ਜਿਹੜਾ ਹੈਗਾ ਕਵਰ ਕਰਦਾ ਹੋਇਆ ਜਾਊਗਾ।
ਹੂੰ ਨਹੀਂ, ਐਂ ਪੱਚੀ ਫੁੱਟ ਚੌੜਾ। ਹੂੰ
ਇੱਥੋਂ ਹੀ ਆਪਾਂ ਸਪੀਡ ਘਟਾ ਵਧਾ ਸਕਦੇ ਹਾਂ, ਇੱਥੋਂ ਆਪਾਂ ਔਨ ਆਫ ਕਰ ਸਕਦੇ ਹਾਂ, ਇੱਥੋਂ ਆਪਾਂ ਐਡਜਸਟ ਕਰ ਸਕਦੇ ਹਾਂ ਵੀ ਭਾਈ ਵੱਧ ਪਾਣੀ ਆ, ਘੱਟ ਪਾਣੀ ਆ, ਕਿੰਨੀ ਪਾਣੀ ਆ, ਉਹ ਸਾਰੀ ਐਡਜਸਟਮੈਂਟ ਇੱਥੋਂ ਹੋਈ ਜਾਂਦੀ ਆ, ਠੀਕ ਹੈ ਜੀ।
ਹੂੰ ਹੂੰ ਠੀਕ ਹੈ ਜੀ।
ਆਹ ਅਟੈਚਮੈਂਟ ਇਹਦੇ ਨਾਲ ਲੱਗ ਜਾਂਦੀ ਆ, ਤਾਂ ਆਪਾਂ ਬੰਦਾ ਆਰਾਮ ਨਾਲ ਢੂਈ 'ਤੇ ਪਾ ਕੇ ਬਸ ਸਿੱਧਾ ਸਿੱਧਾ ਤੁਰੀ ਚੱਲੋ ਇੱਕ ਲਾਈਨ ਦੇ ਉੱਤੇ, ਚਾਹੇ ਵੱਟ 'ਤੇ ਚੱਲੀ ਚੱਲੋ, ਠੀਕ ਹੈ ਜੀ।
ਹੂੰ
ਇਹਦੇ ਤੁਹਾਡਾ ਵਧੀਆ ਇਹ ਵਾਲਾ ਜਿਹੜਾ ਮਾਡਲ ਹੈਗਾ, ਇਹ ਹੈਗਾ ਚਾਰ ਹਜ਼ਾਰ ਰੁਪਏ ਦਾ, ਘਰੇ ਪਹੁੰਚ ਕਰਕੇ, ਨਾਲੇ ਟਰਾਂਸਪੋਰਟ ਵਿੱਚ ਹੀ ਇਹਦੇ, ਠੀਕ ਹੈ।
ਇਹ ਇਹਨਾਂ ਦੀ ਕੀਮਤ ਕਿੰਨੀ ਕੁ ਹੋਊ ਬਾਈ? ਡਿਲੀਵਰੀ ਫਰੀ ਹੈ।
ਤੇ ਇਹ ਵਾਲਾ ਮਾਡਲ ਹੈਗਾ ਪਚਵੰਜਾ ਸੌ ਰੁਪਏ ਦਾ ਪਹੁੰਚ ਕਰਕੇ।
ਠੀਕ ਹੈ।
ਤੇ ਦੋਨਾਂ 'ਚ ਹੀ ਬੈਟਰੀ ਲੱਗੀ ਹੋਈ ਹੈ, ਕਿਰਾ ਚਾਰਜ ਕਰੇ ਤੋਂ ਪੰਦਰਾਂ ਤੋਂ ਵੀਹ ਢੋਲੀਆਂ ਲਾ ਦਿੰਦਾ ਹੈ।
ਹੂੰ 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 ਠੀਕ ਹੈ। ਤੇ ਬਾਈ ਇੱਕ ਇਹ ਚੀਜ਼ ਦੇਖ ਰਹੇ ਸੀ, ਇਹ ਕੀ ਚੀਜ਼ ਆ?
ਇਹ ਜਿਵੇਂ ਤੁਸੀਂ ਕਪਾਸ ਲਾਣੀ ਹੋਵੇ ਜੀ, ਮੱਕੀ ਲਾਣੀ ਹੋਵੇ, ਠੀਕ ਹੈ, ਛੋਲੇ ਲਾਣੇ ਹੋਣ ਤਾਂ ਮੋਟੇ ਬੀਜ ਲਾਣੇ ਹੋਣ ਤਾਂ ਜਿੱਥੇ ਮਰਜ਼ੀ, ਜਿਵੇਂ ਕੋਈ ਖੁੰਝਾ ਰਹਿ ਗਿਆ ਭਾਈ ਉੱਥੇ ਬੀਜ ਲਾਣਾ, ਆਹ ਦੱਬ ਕੇ ਲੱਗ ਜਾਂਦਾ।
ਹਾਂਜੀ। ਹੂੰ ਹਾਂਜੀ।
ਇਹਦੇ ਵਿੱਚ ਕੀ ਹੈ ਨਾ, ਆਹ ਮਿੱਟੀ ਦੇ ਥੱਲੇ ਲੱਗ ਕੇ ਆਹ ਦੇਖੋ ਇਹ ਐਂ ਖੁੱਲ ਜਾਂਦਾ, ਦੇਖੋ ਸਮਝੋ ਕੱਲਾ ਕੱਲਾ ਦਾਣਾ ਇਹਦੇ ਵਿੱਚ ਲੱਗ ਜਾਂਦਾ, ਕੱਲਾ ਕੱਲਾ ਦਾਣਾ ਇਹ ਕੋਈ।
ਹੂੰ ਠੀਕ ਹੈ, ਕੋਈ ਵੀ ਬੀਜ ਲਾ ਸਕਦੇ ਆ। ਹੂੰ ਮੋਟੇ ਦਾਣੇ, ਮੋਟਾ ਦਾਣਾ ਹੋਵੇ ਕੋਈ ਵੀ।
ਹਾਂ ਹਾਂ, ਇਹਦੇ ਵਿੱਚ ਦੇਖੋ ਇੱਦਾਂ ਦੀਆਂ ਗਰਾਰੀਆਂ ਆਉਂਦੀਆਂ ਨੇ ਚਾਰ ਪੰਜ ਆ ਵੱਖਰੀਆਂ ਵੱਖਰੀਆਂ, ਤਾਂ ਗਰਾਰੀਆਂ ਦੇ ਹਿਸਾਬ ਨਾਲ ਤੁਸੀਂ ਜਿਹੜਾ ਹੈਗਾ ਬੀਜ ਬੋ ਸਕਦੇ ਹੋ ਇਹਦੇ ਵਿੱਚ।
ਹਾਂਜੀ। ਠੀਕ ਹੈ ਜੀ।
ਉਹ ਤੋਂ ਬਾਅਦ ਥੱਲੇ ਫੌਗਰ ਮਸ਼ੀਨ ਆ ਗਈ, ਜਿਵੇਂ ਆਪਾਂ ਕੀ ਧੂੰਆਂ ਕਰਨਾ ਹੁੰਦਾ ਮੱਛਰ ਮੁੱਛਰ ਦੀ ਜਿਵੇਂ ਬਹੁਤ ਹੋ ਜਾਂਦਾ, ਗਊਸ਼ਾਲਾ ਵਾਲੇ, ਹਸਪਤਾਲ ਵਾਲੇ, ਸੁਸਾਇਟੀਆਂ ਵਾਲੇ ਬਹੁਤ ਲੈਂਦੇ ਨੇ ਸਾਡੇ ਕੋਲ।
ਮੱਛਰ ਵਾਸਤੇ। ਹੂੰ
ਉਸ ਤੋਂ ਬਾਅਦ ਆਪਣੇ ਕੋਲ ਆਹ ਤੇਲ ਕੱਢਣ ਵਾਲੀ ਮਸ਼ੀਨ ਆ ਗਈ, ਜਿਵੇਂ ਆਪਾਂ ਤੁਹਾਨੂੰ ਇਹਦਾ ਵੀ ਬਾਅਦ 'ਚ ਆਪਾਂ ਬਣਾਵਾਂਗੇ ਇਹਦੀ ਅੱਡ ਤੋਂ ਵੀਡੀਓ, ਤੁਹਾਨੂੰ ਦਿਖਾਵਾਂਗੇ ਜ਼ਿਮੀਂਦਾਰਾਂ ਨੂੰ ਵੀ ਇਹ ਕਿੱਦਾਂ ਫਾਇਦੇਮੰਦ ਹੈ।
ਠੀਕ ਹੈ। ਹਾਂਜੀ। ਹੂੰ
ਜਿਹੜਾ ਆਪਾਂ ਬਾਜ਼ਾਰੋਂ ਤੇਲ ਲੈ ਕੇ ਆਉਂਦੇ ਹਾਂ ਉਹਦਾ ਕੀ ਨੁਕਸਾਨ ਹੈ। ਤਾਂ ਘਰੇ ਬੈਠ ਕੇ ਆਪਾਂ ਆਰਾਮ ਨਾਲ ਚਾਹੇ ਸਰ੍ਹੋਂ ਦਾ ਤੇਲ, ਬਦਾਮ ਦਾ ਤੇਲ, ਨਾਰੀਅਲ ਦਾ ਤੇਲ, ਅਖਰੋਟ ਦਾ ਤੇਲ, ਤਿਲ ਦਾ ਤੇਲ ਆਪਾਂ ਕੱਢ ਸਕਦੇ ਹਾਂ।
ਹੂੰ ਜਿਹੜਾ ਤੇਲ ਆਪਾਂ ਨੂੰ ਬਾਜ਼ਾਰ 'ਚ ਡੇਢ ਸੌ ਤੋਂ ਉੱਤੇ ਪੈਂਦਾ, ਉਹ ਆਪਾਂ ਨੂੰ ਘਰੇ ਅੱਸੀ ਨੱਬੇ ਰੁਪਏ ਪਊਗਾ, ਆਪਦੀ ਸਰੋਂ ਕੱਢਾਂਗੇ ਜੇਕਰ ਘਰੇ, ਹਨਾ ਬਾਈ?
ਤੇ ਇਹਦੀ ਯੂਨਿਟ ਵੀ ਕੁਛ ਨਹੀਂ ਹੈਗੀ ਜੀ, ਇਹ ਚਾਰ ਘੰਟੇ ਦੀ ਇੱਕ ਯੂਨਿਟ ਖਾਂਦਾ, ਚਾਰ ਘੰਟੇ ਦੀ ਇੱਕ ਯੂਨਿਟ ਖਾਂਦਾ।
ਖਰਚਾ ਚਾਰ ਘੰਟੇ ਵਿੱਚ। ਨਹੀਂ ਬਾਈ, ਆਪਾਂ ਇਹ 'ਤੇ ਪੰਜਾਹ ਕਿੱਲੋ ਲਾ ਕੇ ਰੱਖਤਾ, ਮੱਚਦਾ ਤਾਂ ਨਹੀਂ ਫਿਰ ਇਹ?
ਹਾਂ ਨਾ, ਇਹ ਲਗਾਤਾਰ ਜਿਹੜਾ ਹੈਗਾ ਅੱਠ ਤੋਂ ਦਸ ਘੰਟੇ ਚੱਲ ਜਾਂਦਾ ਜੀ। ਆਪਾਂ ਸਾਰੀ ਰਾਤ ਲਾ ਕੇ ਰੱਖ ਦੋ, ਬੰਦਾ ਅੱਠ ਘੰਟੇ ਸੌਂਦਾ, ਸਾਰੀ ਰਾਤ ਲਾ ਕੇ ਰੱਖ ਦੋ, ਚਾਹੇ ਸਵੇਰੇ ਨੂੰ ਬੰਦ ਕਰ ਦੋ, ਆਥਣ ਤੱਕ ਤੁਹਾਡਾ ਜਿਹੜਾ ਸਵੇਰ ਤੱਕ ਜਿਹੜਾ ਤੁਹਾਡਾ ਥੱਲੇ ਢੋਲ ਲਾਇਆ ਹੋਊਗਾ ਸਾਰਾ ਭੱਜ ਜਾਂਦਾ ਤੇਲ ਨਾਲ।
ਹੂੰ ਹੂੰ ਅੱਛਾ ਜੀ, ਠੀਕ ਹੈ।
ਠੀਕ ਹੈ ਜੀ, ਇਹਦੇ ਵਿੱਚ ਇੱਦਾਂ ਵਧੀਆ ਕੰਮ ਹੈ। ਉਸ ਤੋਂ ਬਾਅਦ ਆਹ ਪੋਰਟੇਬਲ ਸਪਰੇਅ ਪੰਪ, ਜਿਵੇਂ ਆਪਾਂ ਟਰਾਲੀ ਦਾ ਦੇਖੇ ਸੀਗੇ, ਇਹਦੇ ਵਿੱਚ ਕੀ ਹੈ, ਬੰਦਾ ਢੋਲ ਆਪਦਾ ਲਾ ਲੈਂਦਾ, ਠੀਕ ਹੈ।
ਹੂੰ ਹਾਂਜੀ। ਠੀਕ ਹੈ।
ਇੰਜਨ ਲੱਗਿਆ ਹੋਇਆ, ਪੰਪ ਲੱਗਿਆ ਹੋਇਆ ਇਹਦੇ ਵਿੱਚ, ਤੇ ਆਹ ਇੰਜਣ ਆ, ਆਹ ਪੰਪ ਹੈ।
ਹਾਂਜੀ।
ਆਹ ਪੰਪ ਦੇ ਦੋ, ਜਿਵੇਂ ਕਿਹਦਾ ਦੋ ਪੈਪਾਂ ਲਾਣੀਆਂ ਹੋਣ, ਇੱਕ ਬੰਦਾ ਸੱਜੇ ਪਾਸੇ ਨਿਕਲ, ਇੱਕ ਖੱਬੇ, ਜੇ ਬੰਦੇ ਕੋਲ ਲੇਬਰ ਵੱਧ ਹੈਗੀ ਆ ਤਾਂ, ਜਾਂ ਕੱਲੀ ਪੈਪ।
ਹੂੰ ਹੂੰ
ਇੰਜਨ ਸਟਾਰਟ ਕੀਤਾ, ਘੰਟੇ ਦਾ ਇਹਨੇ ਪੌਣਾ ਕੁ ਲੀਟਰ ਤੇਲ ਲੈਣਾ।
ਇਹ ਬਾਈ ਹਾਂ, ਜਿਵੇਂ ਕਿਸੇ ਬੰਦੇ ਨੇ ਆਪਦਾ ਦੇਸੀ ਜੁਗਾੜ ਨਾਲ ਕੋਈ ਵੀ ਰੇੜਾ ਬਣਾ ਲਿਆ, ਉਹਦੇ ਉੱਪਰ ਰੱਖ ਸਕਦਾ।
ਹਾਂ, ਉਹਦੇ ਉੱਤੇ ਰੱਖ ਲਓ, ਨਹੀਂ ਤਾਂ ਬੰਦਾ ਕਹਿੰਦਾ ਯਾਰ ਮੇਰੇ ਕੋਲੇ ਪੰਜ ਸੌ ਲੀਟਰ ਦਾ ਢੋਲ ਹੈਗਾ, ਉਹਦੇ ਉੱਤੇ ਹੀ ਰੱਖਤਾ ਪੈਪ, ਆਪਾਂ ਇਹਦੇ ਨਾਲ ਕਿੱਲੇ ਡੇਢ ਕਿੱਲੇ ਦੀ ਲੰਬੀ ਵਿਛਾਈ ਤੇ ਸਪਰੇਅ ਕਰੀ ਚੱਲੋ।
ਹੂੰ ਹਾਂਜੀ। ਠੀਕ ਹੈ। ਹੂੰ ਹੂੰ ਸਹੀ ਹੈ ਜੀ, ਸਹੀ ਹੈ।
ਠੀਕ ਹੈ ਜੀ, ਫੇਰ ਲੋੜ ਪਈ ਫੇਰ ਢੋਲ ਚੱਕ ਕੇ ਅੱਗੇ ਲੈ ਜਾਓ, ਠੀਕ ਹੈ, ਉੱਥੇ ਹੀ ਰੱਖ ਕੇ ਫੇਰ ਕਰ ਲਓ।
ਹੂੰ
ਇਹਦੇ ਵਿੱਚ ਸਭ ਤੋਂ ਵੱਡੀ ਖੂਬੀ ਇਹਦੇ ਵਿੱਚ ਇਹ ਆ।
ਹਾਂਜੀ। ਹੂੰ
ਬਾਕੀ ਇਹ ਢੋਲਕੀਆਂ ਨੇ, ਬਾਕੀ ਹੋਰ ਕਈ ਇੰਪਲੀਮੈਂਟ ਆਪਣੇ ਕੋਲੇ ਹੈਗੇ ਨੇ, ਜਿਵੇਂ ਕਿ ਕਿਸੇ ਨੂੰ ਆਹ ਛੋਟਾ ਟਰੈਕਟਰ ਚਾਹੀਦਾ, ਆਹ ਕੋਡ ਸਵਰਾਜ, ਇਹਦੀ ਆਪਾਂ ਡਿਸਟ੍ਰੀਬਿਊਟਰਸ਼ਿਪ ਲਿੱਤੀ ਹੋਈ ਆ ਪੂਰੇ ਪੰਜਾਬ ਵਾਸਤੇ।
ਹੂੰ ਕੋਡ। ਹੂੰ ਇਹਦੇ ਸਬਸਿਡੀ ਇਹਦੇ ਸਬਸਿਡੀ ਆ ਰਹੀ ਹੈ ਨਾ ਬਾਈ?
ਇਹਦੇ ਉੱਤੇ ਵੀ ਸਬਸਿਡੀ ਹੈਗੀ ਆ ਜੀ, ਇਹਦੇ ਉੱਤੇ ਜਿਹੜੀ ਪਝੱਤਰ ਹਜ਼ਾਰ ਰੁਪਏ ਸਬਸਿਡੀ ਆ ਬਾਗਬਾਨੀ ਮਹਿਕਮੇ ਦੇ ਵਿੱਚ, ਠੀਕ ਹੈ ਜੀ।
ਹਾਂ। ਹਾਂਜੀ।
ਤੇ ਬਾਰਾਂ ਹਾਰਸ ਪਾਵਰ ਦੇ ਵਿੱਚ ਹੋਂਡੇ ਦਾ ਇੰਜਨ ਲੱਗਿਆ ਹੋਇਆ। ਇਹਦੇ ਵਿੱਚ ਤਿੰਨ ਕੰਪਨੀਆਂ ਦੇ ਦਿਮਾਗ ਲੱਗੇ ਹੋਏ ਨੇ, ਹੋਂਡੇ ਦਾ ਇੰਜਨ ਲਾਤਾ, ਸਵਰਾਜ ਦਾ ਟਰੈਕਟਰ ਲਾਤਾ, ਮਹਿੰਦਰਾ ਦਾ ਰੋਟਾਵੇਟਰ ਲਾਤਾ।
ਹੂੰ ਹੂੰ ਠੀਕ ਹੈ। ਇਹ 'ਚ ਕਿੰਨੇ ਇੰਪਲੀਮੈਂਟ ਮਿਲਣਗੇ ਨਾਲ?
ਨਾਲ ਇਹਦੇ ਰੋਟਾਵੇਟਰ ਮਿਲਦਾ ਜੀ, ਤਿੰਨ ਫੁੱਟ ਦਾ ਰੋਟਾਵੇਟਰ ਆ, ਠੀਕ ਹੈ ਜੀ।
ਹਾਂ।
ਤੇ ਇਹਦੇ ਵਿੱਚ ਡਿਫਰੈਂਸ਼ੀਅਲ ਵੀ ਹੈ, ਇਹਦੇ ਵਿੱਚ ਤਿੰਨ ਫਾਰਵਰਡ ਗੇਅਰ, ਤਿੰਨ ਹਾਈ ਗੇਅਰ, ਤਿੰਨ ਲੋ ਗੇਅਰ, ਤਿੰਨ ਬੈਕ ਗੇਅਰ, ਬੈਕ 'ਚ ਵੀ ਤਿੰਨ ਨੇ ਇਹਦੇ, ਨੌ ਨੌ ਗੇਅਰਾਂ ਦਾ ਸਿਸਟਮ ਹੈ।
ਹੂੰ ਵੱਡੇ ਟਰੈਕਟਰ ਵਾਲਾ ਕੰਮ।
ਦੋ ਸੌ ਵੀਹ ਕਿੱਲੋ ਦੀ ਇਹਦੀ ਹਾਂ ਉਹ ਕਪੈਸਿਟੀ ਹੈ ਲਿੰਕਾਂ ਦੀ, ਦੋ ਸੌ ਵੀਹ ਕਿੱਲੋ ਵਜਨ ਨੇ ਚੱਕ ਲੈਂਦਾ ਲਿਫਟ ਦੇ ਉੱਤੇ।
ਠੀਕ ਹੈ। ਟਰਾਲੀ ਵਾਲੀ ਕਿੰਨਾ ਵਜਨ ਖਿੱਚੂ ਇਹ?
ਟਰਾਲੀ ਦੇ ਵਿੱਚ ਜਿਹੜਾ ਹੈਗਾ ਇਹ ਨੌ ਕੁਇੰਟਲ ਵਜਨ ਖਿੱਚ ਲੈਂਦਾ, ਠੀਕ ਹੈ ਜੀ।
ਨੌ ਕੁਆਂਟਲ।
ਆ ਬੈਠ ਕੇ ਬੰਦਾ ਜਿਵੇਂ ਮਰਜ਼ੀ ਚਲਾ ਸਕਦਾ, ਆ ਹਾਈਡ੍ਰੋਲਿਕ ਕੰਟਰੋਲ ਕਰ ਸਕਦਾ, ਮਤਲਬ ਸਾਰੇ ਟਰੈਕਟਰਾਂ ਦਾ ਸਿਸਟਮ ਦਿੱਤਾ ਨੇ।
ਤਕਰੀਬਨ ਵੱਡੇ ਟਰੈਕਟਰ ਵਾਲੇ ਕੰਮ ਸਾਰੇ ਕਰਦਾ।
ਤੇ ਜਿੱਥੇ ਬੁਲਟ ਮੋਟਰਸਾਈਕਲ ਲੰਘ ਜਾਂਦਾ, ਇਹ ਉੱਥੋਂ ਲੰਘ ਜਾਂਦਾ।
ਅੱਛਾ ਜੀ।
ਹੈਂਡਲ ਜਿੰਨਾ ਕਿ ਇਹਦਾ ਹੈਗਾ ਬੁਲਟ ਮੋਟਰਸਾਈਕਲ ਜਿੱਦਾਂ, ਜਦੋਂ ਉਹਦਾ ਬੁਲਟ ਮੋਟਰਸਾਈਕਲ ਨਿਕਲ ਜੂ ਤਾਂ ਆ ਵੀ ਨਿਕਲ ਜੂ ਉਸ ਥਾਂ ਤੋਂ।
ਹੂੰ ਅਸੀਂ ਵੀ ਉਹਨਾਂ ਕੁ ਚੌੜਾ ਇਹ।
ਓਨਾ ਕੁ ਚੌੜਾ ਇਹ ਤਿੰਨ ਫੁੱਟ ਦਾ ਹੀ ਹੈਗਾ ਸਾਰਾ ਇਹ।
ਹੂੰ ਤਿੰਨ ਕੁ ਫੁੱਟ ਵਾਲੀ ਫਸਲ 'ਚ ਕਾਮਯਾਬ ਹੋਊ।
ਬਲਦਾਨ ਦਾ ਇਹ ਇੱਥੋਂ ਇਹਦਾ ਪੈਟਰੋਲ ਪੈ ਜਾਂਦਾ, ਸਾਰਾ ਕੁਛ ਆ, ਬ੍ਰੇਕ ਬਰੂਕ ਸਿਸਟਮ ਸਾਰਾ ਟਰੈਕਟਰ ਵਾਂਗੂ ਲੱਗਿਆ ਹੋਇਆ।
ਸਬਸਿਡੀ ਦੇ ਕਿੰਨੇ ਪਰਸੈਂਟ ਹੋਊ ਬਾਈ?
ਇਹ ਤੇ ਸਬਸਿਡੀ ਆਉਂਦੀ ਹੈ ਜੀ ਪਝੱਤਰ ਹਜ਼ਾਰ ਰੁਪਇਆ, ਤੇ ਇਹਦੀ ਜਿਹੜੀ ਕੀਮਤ ਰੋਟਾਵੇਟਰ ਦੇ ਨਾਲ ਵੈਸੇ ਤਾਂ ਹੈਗੀ ਆ ਸਵਾ ਲੱਖ ਤਿੰਨ ਲੱਖ ਰੁਪਇਆ ਕੰਪਨੀ ਨੇ ਰੱਖੀ ਹੋਈ, ਪਰ ਆਪਾਂ ਪੌਣੇ ਤਿੰਨ ਲੱਖ, ਦੋ ਲੱਖ ਪਝੱਤਰ ਹਜ਼ਾਰ ਦੇ ਵਿੱਚ ਆਪਾਂ ਦੇ ਦਿੰਦੇ ਹਾਂ ਜ਼ਿਮੀਂਦਾਰ ਨੂੰ, ਤੇ ਪਝੱਤਰ ਹਜ਼ਾਰ ਰੁਪਏ ਨੂੰ ਸਬਸਿਡੀ ਆ ਜਾਂਦੀ ਹੈ ਮਹਿਕਮੇ ਚੋਂ, ਤਾਂ ਤਕਰੀਬਨ ਉਹਨੂੰ ਨੈੱਟ ਦੋ ਲੱਖ ਰੁਪਏ ਦਾ ਰਹਿ ਜਾਂਦਾ।
ਹਾਂਜੀ। ਹੂੰ ਹੂੰ ਹਾਂਜੀ। ਲਓ ਵੀ ਕਿਸਾਨ ਵੀਰੋ, ਜੇਕਰ ਤੁਹਾਨੂੰ ਵੀ ਕੋਈ ਇੰਪਲੀਮੈਂਟ ਇਹਨਾਂ 'ਚੋਂ ਪਸੰਦ ਆ ਗਿਆ ਜਾਂ ਤੁਸੀਂ ਕੋਈ ਵੀ ਲੈਣਾ ਹੈ, ਤੇ ਬਾਈ ਕਈ ਵਾਰ ਕਿਸੇ ਕਿਸਾਨ ਵੀਰ ਨੇ ਕੋਈ ਆਪਦੀ ਡਿਮਾਂਡ ਦੀ ਚੀਜ਼ ਤਿਆਰ ਕਰਵਾਉਣੀ ਹੁੰਦੀ ਹੈ ਹਨਾ।
ਹਾਂ, ਅਸੀਂ ਕੋਈ ਚੀਜ਼, ਕਿਉਂਕਿ ਸਾਡੀ ਦੇਖੋ ਫੈਕਟਰੀ ਹੈ ਜੀ, ਠੀਕ ਹੈ ਜੀ, ਆਪਾਂ ਕੋਈ ਉਹਨੂੰ ਇੰਪਲੀਮੈਂਟ ਕੋਈ ਚਾਹੀਦਾ ਆਪਣੇ ਹਿਸਾਬ ਦੇ ਨਾਲ।
ਹਾਂਜੀ। ਹੂੰ ਬਾਈ ਆਹ ਕੀ ਆਈਟਮ ਹੈ?
ਇਹ ਜਿਹੜਾ ਹੈਗਾ ਜੀ ਲਾਨ ਮੂਵਰ ਹੈ ਰਿਮੋਟ ਕੰਟਰੋਲ ਦੇ ਨਾਲ, ਠੀਕ ਹੈ ਜੀ।
ਅੱਛਾ ਜੀ।
ਇਹਦੇ ਵਿੱਚ ਇਹਦੇ ਵਿੱਚ ਰਿਮੋਟ ਲੱਗਿਆ ਹੋਇਆ, ਤੇ ਰਿਮੋਟ ਦੇ ਨਾਲ ਜਿਵੇਂ ਜਵਾਕਾਂ ਦਾ ਖਿਡੌਣਾ ਨਹੀਂ ਕੰਟਰੋਲ ਹੁੰਦਾ, ਤਾਂ ਜਿਵੇਂ ਟੇਢਾ ਮੇਢਾ ਪਹਾੜਾਂ ਪਹੂੜਾਂ ਦੇ ਵਿੱਚ ਜਿੰਨਾ ਮਰਜ਼ੀ, ਥੱਲੇ ਨਾ ਕਟਰ ਬਲੇਡ ਲੱਗਿਆ ਹੋਇਆ,
ਹੂੰ ਬੰਦਾ ਆਪਦੇ ਕਮਰੇ 'ਚ ਬੈਠਾ ਹੋਇਆ ਆਪਦਾ ਪਾਰਕ ਕੱਟ ਸਕਦਾ।
ਪਾਰਕ ਸਾਰਾ ਕਰ ਸਕਦਾ, ਕੈਮਰੇ ਦੇਖੀ ਜਾਵੇ, ਟੀ ਵੀ ਤੇ ਲਾ ਕੇ ਤੇ ਦੇਖੀ ਜਾਊਗਾ ਸਾਰਾ ਪਾਰਕ। ਤਾਂ ਇਹਦੇ ਵਿੱਚ ਥੱਲੇ ਬਲੇਡ ਲੱਗਿਆ ਹੋਇਆ, ਉੱਪਰ ਥੱਲੇ ਬਲੇਡ ਹੋ ਸਕਦਾ, ਜਿਵੇਂ ਤੁਸੀਂ ਘਾਹ ਇੰਨਾ ਰੱਖਣਾ ਇੰਨਾ ਰੱਖਣਾ, ਉਹ ਵੀ ਐਡਜਸਟ ਕੰਟਰੋਲ ਕਰ ਸਕਦੇ ਹੋ, ਵੱਡਾ ਛੋਟਾ, ਤੇ ਘਾਹ ਵੱਢੀ ਜਾਊਗਾ ਤੇ ਸਿੱਧਾ ਸਿੱਧਾ ਚੱਲੀ ਜਾਊਗਾ, ਇਹਨੂੰ ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ। ਹੂੰ ਹੂੰ ਠੀਕ ਹੈ। ਹੂੰ ਹੂੰ ਤੇ ਫੈਕਟਰੀ ਆਪਣੀ ਬਾਈ ਪੈਂਦੀ ਕਿੱਥੇ ਹੈ ਇਹ?
ਲੁਧਿਆਣੇ ਦੇ ਵਿੱਚ ਗਿੱਲ ਪਿੰਡ ਦੇ ਵਿੱਚ ਆਪਣੀ ਫੈਕਟਰੀ ਹੈਗੀ ਹੈ ਜੀ, ਜਿਹੜਾ ਹੈਗਾ ਤਕਰੀਬਨ ਛੱਤੀ ਸਾਲ ਪੁਰਾਣਾ ਆਪਣਾ ਬਿਜ਼ਨਸ ਹੈ।
ਠੀਕ ਹੈ ਜੀ।
ਇਹ ਸਾਡੀ ਤੀਜੀ ਫੈਕਟਰੀ ਹੈ, ਪਹਿਲਾਂ ਸਾਡੀ ਪੁਰਾਣੀ ਫੈਕਟਰੀ ਅਹਿਮਦਗੜ੍ਹ ਹੁੰਦੀ ਸੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤਿੰਨ ਸਾਲ ਤੋਂ ਅਸੀਂ ਫੈਕਟਰੀ ਲੁਧਿਆਣੇ ਸ਼ਿਫਟ ਕਰਤੀ ਹੈ, ਸਾਨੂੰ ਜਗ੍ਹਾ ਘੱਟ ਪੈ ਰਹੀ ਸੀਗੀ ਤੇ ਸਾਰਾ ਟਰਾਂਸਪੋਰਟ ਸੁਵਿਧਾ ਵੀ ਲੁਧਿਆਣੇ ਵਧੀਆ ਸੀ, ਲੋਕਾਂ ਨੂੰ ਵੀ ਆਉਣਾ ਜਾਣਾ ਸੌਖਾ ਆ, ਵੱਡਾ ਸ਼ਹਿਰ ਹੈ, ਤਾਂ ਇਸ ਕਰਕੇ ਆ।
ਠੀਕ ਹੈ ਜੀ। ਹੂੰ ਹਾਂਜੀ ਹਾਂਜੀ।
ਤੇ ਜੇ ਕੋਈ ਜ਼ਿਮੀਂਦਾਰ ਬਾਹਰੋਂ ਆਉਂਦਾ, ਬਹੁਤ ਦੂਰੋਂ ਆਉਂਦਾ, ਉਹਨੂੰ ਰਾਤ ਕੱਟਣੀ ਪੈ ਜਾਏ, ਆਪਣੇ ਕੋਲ ਰਾਤ ਕੱਟਣ ਦਾ ਸਾਰਾ ਕਮਰਾ, ਨਹਾਉਣ ਦਾ ਥਾਂ, ਸਭ ਸਿਸਟਮ ਹੈਗਾ ਆਪਣੇ ਕੋਲ।
ਹੂੰ ਹੂੰ ਸਭ ਕੁਛ ਹੈ ਜੀ। ਕਈ ਮਤਲਬ ਤੁਹਾਡੇ ਲਈ ਮਹਾਰਾਸ਼ਟਰ ਦੂਰ ਦੂਰੋਂ ਆਉਂਦੇ ਆ।
ਹਾਂਜੀ ਹਾਂ, ਬੰਦਾ ਦੂਰੋਂ ਦੂਰੋਂ ਵੀ ਆਉਂਦਾ ਤਾਂ ਉਹ ਵੀ ਇੱਥੇ ਰੁਕ ਸਕਦੇ ਨੇ, ਪ੍ਰੋਪਰ ਕੰਪਨੀ ਲੈਵਲ ਦੇ ਵਿੱਚ ਕੰਮ ਹੈਗਾ।
ਹੂੰ
ਤੇ ਉਹ ਮਸ਼ੀਨਾਂ ਬਣਦੀ ਵੀ ਦੇਖ ਸਕਦਾ, ਜੇ ਉਹ ਕਹਿੰਦਾ ਯਾਰ ਮੈਨੂੰ ਦਿਖਾਓ ਮਸ਼ੀਨਾਂ ਕਿੱਦਾਂ ਤਿਆਰ ਹੁੰਦੀਆਂ ਤੁਹਾਡੀ ਫੈਕਟਰੀ, ਅਸੀਂ ਉਹ ਵੀ ਦਿਖਾ ਸਕਦੇ ਹਾਂ।
ਹੂੰ ਹੂੰ ਵੀ ਜਿਵੇਂ ਕੋਈ ਵੀ ਚੀਜ਼ ਲੈਣੀ ਹੈ ਪਹਿਲਾਂ ਬਣਦੀ ਦੇਖੋ।
ਬਣਦੀ ਦੇਖੋ, ਉਹਦੇ ਸਮਝੋ, ਤੁਹਾਨੂੰ ਉਹਦੇ ਮਿਸਤਰੀ ਮਿਲੂਗਾ ਇੱਕ ਬਕਾਇਦਾ ਟੈਕਨੀਸ਼ੀਅਨ ਜਿਹੜਾ ਤੁਹਾਨੂੰ ਸਾਰਾ ਸਮਝਾ ਕੇ ਤੋਰੂਗਾ।
ਹੂੰ
ਉਹ ਤੋਂ ਬਾਅਦ ਵੀ ਉਹਦਾ ਨੰਬਰ ਮਿਲੂਗਾ ਮਿਸਤਰੀ ਦਾ, ਵੀ ਜੇ ਮੈਂ ਭਾਈ ਕੋਈ ਦਿੱਕਤ ਆ ਜਾਂਦੀ ਹੈ ਤਾਂ ਤੁਹਾਨੂੰ ਸੋਲਵ ਕਰਨੀ ਹੈ ਤਾਂ ਮਿਸਤਰੀ ਸਾਡਾ ਕਾਲ ਦੇ ਉੱਤੇ, ਵੀਡੀਓ ਕਾਲ ਆ, ਤੇ ਅੱਜ ਕੱਲ੍ਹ WhatsApp ਦਾ ਜ਼ਮਾਨਾ, ਵੀਡੀਓ ਕਾਲ ਦੇ ਉੱਤੇ ਵੀ ਉਹਨੂੰ ਸਮਝਾ ਦਈਦਾ।
ਹਾਂਜੀ। ਹੂੰ ਹੂੰ ਠੀਕ ਹੈ।
ਤੇ ਜੇ ਬੰਦੇ ਨੇ ਘਰੇ ਬਹਿ ਕੇ ਮੰਗਾਉਣੀ ਹੋਵੇ ਤਾਂ ਉਹਨੂੰ ਘਰੇ ਬਹਿ ਕੇ ਵੀ ਭੇਜ ਦਈਦਾ।
ਤਕਰੀਬਨ ਹਰ ਇੰਪਲੀਮੈਂਟ 'ਤੇ ਹੈਗੀ ਡਿਲੀਵਰੀ ਬਾਈ?
ਹਾਂ, ਆ ਸਾਰੇ ਆਪਣੇ ਸਾਰੇ ਡਿਲੀਵਰੀ, ਚਾਹੇ ਤੁਸੀਂ ਕੋੜ ਵਾਲਾ ਟਰੈਕਟਰ ਲੈਣਾ ਹੋਵੇ ਉਹਦੀ ਵੀ ਡਿਲੀਵਰੀ ਹੋ ਜਾਂਦੀ ਆ।
ਘਰੇ ਪਹੁੰਚ ਜਾਊਗਾ।
ਹਾਂ, ਚਾਹੇ ਤੁਸੀਂ ਕਿੱਥੋਂ ਮਰਜ਼ੀ ਹੋ, ਚਾਹੇ ਤੁਸੀਂ ਛੋਟੀ ਮਸ਼ੀਨਾਂ ਲੈਣੀਆਂ ਤਾਂ ਉਹਦੀ ਵੀ ਡਿਲੀਵਰੀ ਹੋ ਜਾਂਦੀ ਆ।
ਹੂੰ ਤੇ ਲੈ ਵੀ ਕਿਸਾਨ ਵੀਰ, ਜੇਕਰ ਕਿਸੇ ਵੀਰ ਨੇ ਖਰੀਦਣਾ ਕੋਈ ਇੰਪਲੀਮੈਂਟ, ਨੰਬਰ ਚੱਲਦੇ ਆ ਇਹਨਾਂ ਤੇ ਕਾਲ ਕਰ ਲਿਓ, ਇੱਕ ਵਾਰੀ ਕਾਲ ਕਰ ਲਓ, ਤੁਹਾਨੂੰ ਬਾਕੀ ਜਾਣਕਾਰੀ ਸਾਰੀ ਦੇ ਦੇਣਗੇ ਇਹ ਕਿਵੇਂ ਪਹੁੰਚੂ, ਕਿਵੇਂ ਡਿਲੀਵਰੀ ਹੋਊਗੀ।